ਵਰਗਾ ਨੀ ਦੁਨੀਆ ਦੇ ਲੱਪਦੇ ਲਾ ਦੂਗਾ ਯਾਰ ਯਾਰ ਬੰਦਾ।
ਉਹ ਕਿਹਨੂੰ ਵੱਢੇਗਾ? ਟਕੋਰੇ ਲਾਈ ਜਾਣਾ ਗੰਡਾਸੇ ਵੇ ਓ।
ਕੀ ਕਹਿੰਦਾ ਸ਼ੇਰਾ?
ਹਾਂ।
ਹਾਂ।
ਕਿਹਨੂੰ ਲਾਏਗਾ ਮੈਂ ਲੱਤ ਨੂੰ ਉਹ?
ਤੇਰੇ ਬੁੜੀ ਨੂੰ ਲਾਉਂ।
ਕਿਉਂ?
ਹਾਂ।
ਉਹਨੇ ਕੀ ਕਰਤਾ ਤੇਰਾ?
ਉਹ ਮੇਰੀ ਗੱਲ ਸੁਣ ਲੈ।
ਠੀਕ
ਡਾਕਟਰ ਕੇ ਪਾ ਪੱਕਾ ਰਿਹਾ ਕਿਉਂ ਗੱਗੋ?
ਹੋਰ ਫੋਹਾ ਧਰਤਾ ਜਾੜ ਚ।
ਉਹ ਹਾਇਨ ਧਰਿਆ ਜੜ ਚ ਉਸੇ ਚਾਹੇ ਜਿਹੜੀ ਦੁਖਦੀ ਤੀ।
ਹੋਰ ਦੁੱਖ ਦੀ ਸੀਗੀ, ਹੋਰ ਕੀ ਕਰਾਂ, ਸਾਰਾ ਕੰਮ ਖਰਾਬ ਹੋ ਗਿਆ ਹੁਣ ਤਾਂ।
ਚੱਲ ਆ ਜਾ ਹੁਣ, ਘਰ ਵੀ ਆਪਣਾ ਲਵੀ ਆ ਗਿਆ।
ਲੈ ਹੁਣ ਘਰ ਲੈ ਕੇ ਜਾਏਗਾ ਮੈਨੂੰ
ਹੋਰ ਘਰ ਚਾਹ ਪਾਣੀ ਪੀ ਕੇ ਜਾਈਂ ਵਾਹ ਵੀ ਵਾਹ।
ਤਾਂ ਕੀ ਕਰੂੰਗੀ? ਜੇ ਤੇਰੀ ਉਹ ਪੈ ਗਈ ਗਲ ਮੇਰੇ, ਕੋਈ ਪਤਾ ਨਹੀਂ ਹੈਗਾ ਮੇਰੇ ਗਲ ਪੈ ਜੇ।
ਕੁਛ ਨਹੀਂ ਕਹਿੰਦੀ, ਧੁੱਪ ਹੋ ਰਹੀ ਹੈ, ਚਾਹ ਪਾਣੀ ਪੀ ਕੇ ਜਾਈਂ।
ਉਹ ਆ ਗਈ, ਨਿਕਲਿਆ ਹੀ ਬਾਹਰ, ਦੇਖ ਲੈ,
ਕੁਛ ਨਹੀਂ ਕਹਿੰਦੀ ਤੈਨੂੰ।
ਆ ਜਾ, ਪਿਲਾਉਂਦੀ ਆ ਕੌਫੀ ਤੁਹਾਨੂੰ।
ਉਹ ਦੇਖ ਲੈ, ਪੈ ਗਈ ਗਲ।
ਹਾਂ, ਆ ਜਾਓ। ਹਾਂ, ਮੈਂ ਦੇਖਣਾ ਨਹੀਂ ਤੂੰ ਹੈ ਕਿੱਥੇ ਚੜੀ ਫਿਰਦੀ ਸੀ ਉਹਦੇ ਨਾਲ?
ਕਿੱਥੇ ਲਿਆ ਮੈਨੂੰ ਬਿਠਾ ਕੇ? ਮੈਂ ਕਿਹਾ ਤੇ ਪਿੱਛੇ ਤਾਰ ਦੇ ਮੈਨੂੰ, ਮੈਂ ਕਿਹਾ ਤੇ ਪਿੱਛੇ ਤਾਰ ਦੇ ਮੈਨੂੰ, ਗਲ ਪੈ ਗਈ ਨਾ ਮੇਰੇ।
ਚੜਨ ਨੂੰ ਇਹ ਕਿਹੜਾ ਮੂੰਹ ਚ ਪਾ ਲਈ ਮੈਂ।
ਹੈਂ
ਮੂੰਹ ਚ ਪਾ ਲਈ, ਕਸਰ ਹੈ ਕੋਈ?
ਹਾਂ
ਆ
ਨੀ ਸੁੱਖ ਨੇ ਦਵਾਈ
ਜੇ
ਜਾ, ਤੁਹਾਨੂੰ ਤਾਂ ਮੈਂ ਪਿਲਾਉਂਦੀ ਆ ਤੁਹਾਨੂੰ ਕੌਫੀ।
ਦਵਾ ਕੇ ਲਿਆਇਆ ਮੈਨੂੰ, ਨੀ ਦਵਾਈ ਦਵਾ ਕੇ ਲਿਆਇਆ
ਆ ਜਾਓ ਅੰਦਰ, ਆ ਜਾਓ।
ਚੱਲ ਚੱਲ ਉਧਰ ਚੱਲ, ਚਾਹ ਬਣਾ ਲੈ।
ਮੈਨੂੰ। ਹਾਂ, ਨਾਲ ਸਮੋਸੇ ਖਵਾ ਕੇ।
ਹਾਂ, ਸੜਾ ਨਾ ਹੈ ਉਹ ਤਾਂ ਤੂੰ ਛੜੇ ਨੂੰ ਤਾਂ ਤੂੰ ਪੱਟੇ ਹੀ ਦਿੱਤਾ, ਹੁਣ ਇਹਨੂੰ ਵੀ ਪੱਟੇਗੀ?
ਤੂੰ ਕਾਹਤੋਂ ਸੜਦੀ ਐ? ਹੋਰ ਨਾਲ ਸਮੋਸੇ ਖਵਾ ਕੇ ਲਿਆ। ਕੀ ਗੱਲ, ਮੈਂ ਕੀ ਪੱਟ ਲਿਆ ਇਹਦਾ?
ਹੋਰ ਕਸਰ ਹੈ ਹਜੇ।
ਦਵਾਈ ਦਵਾ ਕੇ ਲਿਆ ਮੈਨੂੰ, ਸਮੋਸੇ ਖਵਾਏ ਨੇ।
ਹਾਂ, ਕਲੈਣੀ ਹੈ ਹਜੇ, ਕਸਰ ਹੈ।
ਲੈ ਕੀ ਕਰਾਂ ਹੁਣ, ਕਾਹਤੋਂ ਲੜਦੀ ਐ ਇੰਨੇ?
ਲੜਾ ਨਾ ਹੈ, ਤੂੰ ਸਾਡੇ ਬੰਦਿਆਂ ਨੂੰ ਪੱਟਦੀ ਐ।
ਹੈਂ, ਫੇਰ ਕੀ ਹੋ ਗਿਆ? ਕਾਹਦੇ ਪੱਟਿਆ ਮੈਨੇ?
ਹਾਂ, ਤੈਨੂੰ ਸ਼ਰਮ ਨਹੀਂ ਆਉਂਦੀ?
ਚੱਲ ਲੰਘ ਹੁਣ, ਲੋਕਾਂ ਨੂੰ ਤਮਾਸ਼ਾ ਦਿਖਾਇਆ।
ਆ ਜਾ, ਤੂੰ ਵੜ ਤਾਂ ਸਹੀ ਅੰਦਰ।
ਮੈਂ ਤਾਂ
ਹਾਂ,
ਤੂੰ ਚੱਲ ਆ ਜਾ।
ਵੜੂੰਗੀ, ਇਹ ਲੈ ਕੇ ਜਾਊਗਾ ਮੈਨੂੰ।
ਕਿਉਂ
ਹਾਂ, ਤੂੰ ਸਾਡੇ ਬੰਦੇ ਜਮੀ ਪੱਟ ਤੇ,
ਹਾਂ, ਇਹ ਲੈ ਕੇ ਜਾਊਗੀ, ਵੜੂੰਗੀ।
ਕਿਉਂ ਲੋਕਾਂ ਨੂੰ
ਹਾਂ, ਤਾਂ ਬਰਾਬਦ
ਲੈ
ਤਮਾਸ਼ਾ ਦਿਖਾਉਣੀ ਹੈ?
ਕਰਤੇ।
ਕਿਉਂ ਲੋਕਾਂ ਨੂੰ ਤਮਾਸ਼ਾ ਦਿਖਾਉਣੀ ਹੈ ਜਲੂਸ ਕੱਢ ਰੱਖਿਆ?
ਵੇ ਇੱਕ ਤਾਂ ਪੱਟੀ ਦੀ ਨਾ, ਤੂੰ ਵੀ ਪੱਟ ਕੇ ਤਾਂ ਇਹਨੇ। ਹਾਂ, ਕਿਉਂ ਕਾਹਤੋਂ ਚੁੱਪ ਕਰਾਂ?
ਚੁੱਪ ਕਰ ਜਾ ਬਸ ਉਰੇ।
ਇਹਨੂੰ ਖਵਾਨੀਆਂ ਮੈਂ ਤਾਜ਼ੇ ਤਾਜ਼ੇ
ਖਵਾਉਣ ਨੂੰ ਮਾਲ ਪੂੜੇ
ਮੈਂ ਤਾਂ
ਪਰੌਂਠੇ
ਖਵਾਉਣੀ ਤੂੰ।
ਸਮੋਸੇ ਖਾਊਂਗੀ।
ਤੈਨੂੰ।
ਹਾਂ, ਖਵਾ ਨਾਲ ਖਵਾ ਰਿਹਾ ਹੈ ਮੈਨੂੰ।
ਅੱਖਾਂ ਵਿੱਚ ਤੈਨੂੰ ਸ਼ਰਮ ਨਹੀਂ ਆਉਂਦੀ? ਹਾਂ, ਤੈਨੂੰ ਸ਼ਰਮ ਨਹੀਂ ਆਉਂਦੀ ਕੰਜਰੀਏ?
ਨਾ, ਮੈਨੂੰ ਨਹੀਂ ਆਉਂਦੀ ਹੈਗੀ।
ਹਾਂ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਹਾਂ, ਤੂੰ ਕਾਹਤੋਂ ਵਿੱਚ ਵੜਦੀ ਐ?
ਹੈ, ਤੂੰ ਸਾਡੇ ਬੰਦੇ ਪੱਟ ਰਹੀ ਹੈ।
ਤੂੰ ਕਾਹਤੋਂ ਵਿੱਚ ਵੜਦੀ ਐ?
ਤੂੰ ਪਹਿਲਾਂ ਉਹ ਪੱਟਿਆ ਛੜਾ, ਹੁਣ ਤੂੰ ਇਹਨੂੰ ਪੱਟ ਰਹੀ ਹੈ।
ਹਾਂ, ਤੂੰ ਕਾਹਤੋਂ ਪੰਗੇ ਲੈਣੀ ਐ?
ਛੜਾ ਤੂੰ ਛੜਾ
ਹਾਂ ਹਾਂ, ਮੌਜਾਂ ਨਾਲ ਕੀ ਤੂੰ ਸਵਾਦ ਲੈਨੀ ਹੈ?
ਉਹ ਆਪ ਹੀ ਫਿਰਦੇ ਨੇ ਮੋਟਰਸਾਈਕਲਾਂ ਤੇ। ਹੈਂ, ਲਾਉਂਗੀ ਸਵਾਦ। ਤੇਰੀ ਕੀ ਹੁੰਦਾ ਤੈਨੂੰ?
ਹਾਂ, ਇਹ ਸਵਾਦ ਸਵਾਦ ਲੈਣ ਦੀ ਮਾਰੀ ਹੈ।
ਕਾ ਕੀ ਹੁੰਦਾ ਤੈਨੂੰ? ਤੂੰ ਕਾਹਤੋਂ ਸੜਦੀ ਐ?
ਤੈਨੂੰ ਮੇਰੀ ਘਰ ਟੱਕਰਿਆ ਸੀ, ਹੋਰ ਤੈਨੂੰ ਘਰੇ ਨਹੀਂ ਟੱਕਰਿਆ ਕੋਈ ਦਿਸਦਾ।
ਹਾਂ ਹਾਂ, ਜਦ ਫਿਰਦੇ ਨੇ, ਜਦੋਂ ਫਿਰਦੇ ਨੇ ਉਹ ਗਲੀਆਂ ਦੇ ਵਿੱਚ, ਕਹਿੰਦੇ ਮੈंने ਭਰਜਾਈ ਚੜਾਵਾਂ।
ਹਾਂ ਹਾਂ, ਤੇਰੇ ਵਰਗੀਆਂ ਬੁਲਾਉਂਦੀਆਂ ਨੇ ਤਾਂ ਫਿਰਦੇ ਨੇ ਗਲੀਆਂ 'ਚ,
ਹੈਂ, ਕੋਈ ਨਹੀਂ ਫਿਰਦੇ ਹੈਗੇ।
ਜੇ ਛੜੇ ਨੂੰ
ਐਵੇਂ ਨਹੀਂ ਫਿਰਦੇ ਨੇਗੇ।
ਹਾਂ
ਜੇ ਛੜੇ ਨੂੰ ਰੱਖਦੀ ਤਾਂ ਹੀ ਰਹਿੰਦਾ ਛੜਾ।
ਹਾਂ, ਦੱਸ।
ਹਾਂ,
ਹਾਂ, ਛੜਾ ਰੱਖਣਾ ਸੌਖਾ ਪਿਆ ਹੈ।
ਹੈਂ, ਆਪੀ ਬਿਠਾਉਂਦੇ ਨੇ ਵੀ ਭਰਜਾਈ ਬਹਿ ਜਾ, ਆਪਣਿਆਂ ਨੂੰ ਤਾਂ ਤੂੰ ਰੱਸੀ ਨਹੀਂ ਪਾ
ਹਾਂ,
ਨੇ ਠੀਕ ਜਾ, ਤੂੰ ਆਪਣੀ ਇੱਜ਼ਤ ਰੱਖ ਲੈ।
ਸਕਦੀ। ਹੈਂ, ਆਪਣੇ ਤੂੰ ਸਾਂਭ ਨਹੀਂ ਸਕਦੀ ਹੈਗੀ। ਹੈ, ਮੇਰੇ ਤੇ ਇਲਜ਼ਾਮ ਲਾਈ ਰੱਖਦੀ ਐ ਤੂੰ ਸਾਰਾ ਦਿਨ।
ਨੇ
ਤੁਸੀਂ ਚੁੱਪ
ਹੈਂ,
ਠੀਕ ਜਾ, ਠੀਕ ਜਾ, ਠੀਕ ਜਾ।
ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਮੇਰੀ ਗੱਲ ਸੁਣ ਲੈ ਕਿ ਕੀ ਗੱਲ ਹੋਈ ਹੈ, ਪਹਿਲਾਂ ਇਹ ਦੱਸ।
ਇਹ ਮੈਨੂੰ ਬਿਠਾ ਲਿਆ ਆ, ਮੇਰੀ ਜਾੜ ਦੁਖਦੀ ਸੀ, ਮੈਂ ਫੋਹਾ ਲਵਾ ਕੇ ਧਰਿਆ ਹੋਇਆ ਸੀ ਡਾਕਟਰ ਨੇ।
ਤੈਨੂੰ ਮੈਂ ਆਪਦਾ ਨੰਬਰ ਦਿੰਦਾ ਹੁੰਦਾ, ਤੂੰ ਇਹਨੂੰ ਕਿਉਂ ਕੰਮ ਵਾਲੇ ਬੰਦੇ ਨੂੰ?
ਇਹ ਮਿਲ ਗਿਆ, ਕਹਿੰਦਾ ਭਰਜਾਈ ਬਹਿ ਜਾ, ਕਹਿੰਦਾ ਮੈਨੂੰ, ਕਹਿੰਦਾ
ਮੈਂ ਵਿਹਲਾ ਇਸੇ ਕੰਮ ਵਾਸਤੇ ਆ।
ਉਹ ਮੈਂ ਤਾਂ ਯਾਰ ਕਿੱਥੋਂ ਆ ਰਿਹਾ ਸੀ,
ਆ
ਰਸਤੇ ਚ ਆ ਰਿਹਾ ਸੀ। ਮੈਂ ਕਿਹਾ ਤੇਰਾ ਬਾਈ ਆ ਰਿਹਾ, ਮੈਂ ਤਾਂ ਉਹਦੇ ਨਾਲ ਜਾਊਂਗੀ।
ਮੈਂ ਤਾਂ ਰਸਤੇ ਜਾ ਰਿਹਾ ਸੀ ਯਾਰ।
ਆ ਮੇਰੀ
ਇਹ ਕਹਿੰਦਾ ਨਹੀਂ, ਤੂੰ ਬਹਿ ਜਾ।
ਇਹ ਲਵੇ ਉੱਥੇ ਬੈਠੀ ਸੀ, ਅੱਡੇ ਤੇ ਬੈਠੀ ਸੀ, ਚੰਗੀ ਲੱਗਦੀ ਆ ਯਾਰ।
ਮੇਰੀ ਗੱਲ ਸੁਣਾ, ਆ ਸਾਰੇ ਵਿਹੜੇ 'ਚ ਮੈਂ ਰੱਖੇ ਹੋਏ ਆ, ਜਿਹੜੀ ਦੀ ਕੋਈ ਘਰ ਵਾਲੀ ਬਿਮਾਰ ਹੈ ਜਾਂ ਕਿਸੇ ਦੇ ਖੇਤ ਨਹੀਂ ਜਾਇਆ ਜਾਂਦਾ ਜਾਂ ਕਿਸੇ ਤੋਂ ਮੋਬਾਈਲ ਚਾਰਜ ਨਹੀਂ ਹੁੰਦਾ, ਮੈਂ ਕਰਾਉਣਾ।
ਹਾਂ,
ਅੱਛਾ, ਕੋਈ
ਤੂੰ ਮੈਨੂੰ ਫੋਨ ਕਰ, ਕਾਹਨੂੰ ਤੁਹਾਡੀ ਲੜਾਈਆਂ ਹੁਣ?
ਅੱਛਾ, ਤੈਨੂੰ ਫੋਨ ਕਰੇ, ਤੂੰ
ਲੈ ਤੇਰੇ ਸਾਹਮਣੇ।
ਆਹੋ,
ਲੋਕਾਂ ਦੀ ਜਨਾਨੀ ਦੇ ਮਤਲਬ ਫੋਹੇ ਖਾਣ ਵਾਸਤੇ ਰੱਖਿਆ ਹੋਇਆ ਜਾਣਾ ਥੱਲੇ ਹੈ।
ਤੂੰ ਇਹਨੂੰ ਸਾਂਭ ਲੈ ਆਪਦੇ ਨੂੰ ਇਹਨੂੰ।
ਹਾਂ ਚੱਲ ਚੱਲੀਏ ਅੰਦਰ।
ਆਪਦੇ ਨੂੰ ਸਾਂਭ ਲੈ।
ਉਹ ਅੰਦਰ ਤਾਂ ਖੜੀ ਆ ਪਿਛਰੀ, ਹੁਣ ਢਾਲੂ ਆਪਾਂ ਨੂੰ ਦੋਨਾਂ ਨੂੰ, ਅੰਦਰ ਕਿੱਧਰ ਜਾਵਾਂਗੇ?
ਕੁਛ ਨੀ, ਉਹ ਕੁਛ ਨੀ ਕਹਿੰਦੀ ਹੈਗੀ ਇਹ।
ਤੂੰ ਆਪਦੇ ਘਰੇ ਜਾ, ਮੇਰੀ ਗੱਲ ਸੁਣ ਲੈ। ਉਹ ਨਹੀਂ ਨਹੀਂ, ਤੂੰ
ਇਹਦੇ
ਕੁਛ ਕਿਉਂ ਨੀ?
ਮੇਰੀ ਗੱਲ ਸੁਣ ਲੈ।
ਤੋਂ ਕੀ ਮੈਂ ਡਰਦੀ ਆ? ਹੈ,
ਨਹੀਂ ਤੂੰ ਚੱਲ ਜਾ, ਤੂੰ
ਓਏ ਰੌਲਾ ਪਾ ਕੇ ਉਹਨੇ
ਇਹਦੇ ਤੋਂ ਕੀ ਮੈਂ ਡਰਦੀ ਆ?
ਡੰਡੀ ਰੱਖ ਤੂੰ ਆਪਦੇ ਘਰੇ।
ਹੈ ਹੈ,
ਸਾਰਾ ਬੇੜਾ ਇਕੱਠਾ ਕਰੂ। ਹਜੇ ਆਪਾਂ ਅੰਦਰ ਨਹੀਂ, ਜਿਹੜੀ ਕੋਈ ਆਪਣੀ ਗੱਲਬਾਤ ਹੈ ਉਹ ਆਪਾਂ ਫੋਨ ਤੇ ਗੱਲ ਕਰਾਂਗੇ, ਠੀਕ ਹੈ? ਤੂੰ ਘਰੇ ਜਾ, ਮੈਂ ਉਹਨੂੰ ਸਮਝਾ ਦੂੰ ਆਪੇ, ਕਾਹਨੂੰ ਤੂੰ ਰੌਲਾ ਪਾਉਂਦੇ।
ਲੈ ਦੇਖ ਲੈ ਫਿਰ ਮੈਨੂੰ ਹੀ ਭੇਜ ਰਿਹਾ।
ਆ ਜਾ, ਉਹ ਆ ਜਾ, ਕਾਹਨੂੰ ਤੁਸੀਂ ਜਲੂਸ ਕੱਢੇ।
ਨਹੀਂ ਤੂੰ ਡੰਡੀ ਵਗ ਜਾ ਡੰਡੀ, ਕਿਤੇ ਹੋਰ ਥਾਪੀਆਂ ਨਾ ਮੈਥੋਂ ਖਾਈ।
ਉਹ ਬਸ ਤੋਰ ਤੇ ਹੁਣ
ਤੂੰ ਨਾ ਖਾ ਲਈ ਮੇਰੇ ਤੋਂ ਥਾਪੀਆਂ।
ਇਹ ਚੱਲ
ਆ ਜਾ। ਮੇਰੀ ਗੱਲ ਸੁਣ ਲੈ, ਉਰੇ ਕਾਹਨੂੰ ਕਲੇਸ਼ ਛੇੜਦੀ ਐ? ਪਹਿਲਾਂ ਤਾਂ ਤੂੰ ਐਂ ਦੱਸ, ਤੈਨੂੰ ਉਹਨੂੰ ਬਿਠਾਉਣ ਦੀ ਕੀ ਲੋੜ ਸੀਗੀ? ਉਹਦੇ ਨਾਲ ਕਿਉਂ ਗਈ ਤੀ ਤੂੰ? ਮੇਰੇ ਨਾਲ ਵਗ ਜਾਂਦੀ।
ਆਪੀ ਬਿਠਾਇਆ ਉਹਨੇ ਮੈਨੂੰ।
ਮੈਂ ਤੈਨੂੰ ਤਾੜ ਵੀ ਦਿੰਦਾ, ਮੈਂ ਤਾਂ ਵੀ ਜਿਹਨੂੰ ਮਰਜ਼ੀ ਬਿਠਾਵਾਂ। ਹੁਣ ਉਹ ਕਿਵੇਂ ਕਹਿ ਸਕੂਗਾ ਉਹਦੇ ਨਾਲ ਵਿਆਹੀ ਹੋਈ ਐ ਉਹ?
ਉਹਨੇ ਕਿਹਾ, ਕਹਿੰਦਾ ਚੱਲ ਭਰਜਾਈ ਮੈਂ ਲੈ ਜਾਂ ਤੈਨੂੰ।
ਉਹ ਇਹਦਾ ਹਰੇਕ ਕਹਿ ਦੂ ਲੈ ਜਾ, ਹਰੇਕ ਨਾਲ ਚੜ ਜਾਏਗੀ।
ਲੈ ਫਿਰ ਹੁਣ ਘਰ ਦਾ ਜੀ ਤੀਗਾ, ਕੀ ਕਰਾਂ ਮੈਂ?
ਮੇਰੀ ਕੋਈ ਇੱਜ਼ਤ ਹੀ ਨਹੀਂ ਭੈਣ ਚੋਦੀ ਜਦੋਂ ਮੈਂ ਤੈਨੂੰ ਲੈ ਕੇ ਜਾਣਾ।
ਇੱਜ਼ਤ ਤਾਂ ਹੈਗੀ ਐ, ਮੰਨਿਆ ਨਹੀਂ ਹੈਗਾ।
ਕਮਾਲ ਦੀ ਗੱਲ ਐ।
ਮੈਨੂੰ ਕੀ ਪਤਾ ਤੀ ਤੁਹਾਡੀ ਬੁੜੀ ਚੜ ਜੂਗੀ ਚੋਰੀ ਮੇਰੇ ਗਲ ਪੈ ਜੂਗੀ।
ਤੂੰ ਜਦੋਂ ਉਹਦੇ ਘਰ ਵਾਲੇ ਨੂੰ ਸਰੇਆਮ ਲਈ ਫਿਰਦੀ, ਉਹ ਤਾਂ ਚੜੂ ਏ, ਉਹ ਤਾਂ ਉਹੀ ਨਹੀਂ ਕੰਮ ਕਰਦਾ ਹੈਗਾ ਕੋਈ।
ਪਾਥੀ ਜੀ ਕਿਉਂ ਨਹੀਂ ਕਰਦਾ ਹੈਗਾ ਕੰਮ?
ਹੋਰ ਵਿਹਲੜ ਨੂੰ ਲਾਓ, ਇਹ ਕੰਮ ਵਾਸਤੇ ਤਾਂ ਮੈਂ ਛੱਡਿਆ, ਮੈਂ ਤੈਨੂੰ ਆਖਿਆ।
ਲਾਓ ਬੇਲੜ ਨੂੰ। ਚੱਲ ਕੋਈ ਨਹੀਂ ਫਿਰ।
ਹਾਂ ਚੱਲ ਠੀਕ ਹੈ, ਤੂੰ ਘਰੇ ਵਗ ਜਾ, ਠੀਕ ਹੈ?
ਹਾਂ ਚੱਲ ਠੀਕ ਹੈ, ਹੁਣ ਤਾਂ ਮੈਂ ਚੁੱਪ ਕਰਕੇ ਵਗ ਚੱਲੀ।
ਹੋਰ ਕਾਹਨੂੰ ਗਲੀ ਲੜਾਈ। ਬਸ ਠੀਕ।
ਐਡੀ ਗੰਦੀ ਸੋਚ ਨਾ ਸੋਚਿਆ ਕਰ।
ਗੰਦੀ ਸੋਚ ਕਿਵੇਂ ਨਾ ਸੋਚਾਂ?
ਹਾਂ, ਦੁਨੀਆ ਨੂੰ ਦੁਨੀਆ ਲੈ ਕੇ ਜਾ ਰਹੀ ਹੈ ਕਿ ਅੱਛਾ ਮਾੜੀ ਹੋ ਗਿਆ ਅਗਲਾ ਵੀ ਲੈ ਕੇ ਵਗ ਗਿਆ ਜੇ ਅਗਲਾ ਕੋਈ।
ਲੈ ਹੋਰ ਹੋਰ ਕੀ ਹੈ ਜਿਹੜਾ ਮੇਰਾ ਘਰ ਬਰਬਾਦ ਕਰ ਰਹੀ ਹੈ?
ਹਾਂ, ਕੀ ਕਰ ਰਹੀ ਹੈ ਤੇਰਾ ਘਰ ਬਾਦਾ?
ਮਾੜੀ ਆ, ਹੋਰ ਕੀ ਹੈ?
ਹਾਂ,
ਤੁਸੀਂ ਬਗਾਨੀਆਂ ਜਨਾਨੀਆਂ ਨੂੰ ਚੜਾਉਂਦੇ ਫਿਰਦੇ ਹੋ, ਲਿਜਾਂਦੇ ਹੋ।
ਭੈਣ ਭਾਈ ਇਹ ਕੰਮ ਆਉਂਦਾ ਹੁੰਦਾ ਹੈ, ਤੈਨੂੰ ਮੈਂ ਦੱਸਾਂ ਬਾਤ ਆ। ਹੁਣ ਕੀ ਹੈ ਜੇ
ਇਹੋ ਜਿਹੇ ਚੱਜ ਨਹੀਂ ਕਰਦੀ ਤੁਹਾਡੇ ਵਾਲੇ ਦੋਏ ਭਾਈਆਂ ਵਾਲੇ।
ਅੱਛਾ ਤੂੰ ਨਹੀਂ ਕਰਦੀ।
ਹਾਂ, ਛੜਾ ਤਾਂ ਪੱਟੀ ਪੱਟਿਆ ਸੀ, ਨਾਲ ਤੈਨੂੰ ਵੀ ਪੱਟਤਾ।
ਇਹ ਛੜਾ ਵੀ ਮਸਾਂ ਰਹਿੰਦਾ ਹੁੰਦਾ, ਹਰੇਕ ਬੰਦਾ ਛੜਾ ਵੀ ਨਹੀਂ ਰੱਖ ਸਕਦਾ।
ਰੱਖ ਸਕਦਾ, ਤੁਹਾਡੇ ਵਰਗੇ ਚੱਜ ਨਹੀਂ ਕੋਈ ਕਰਦਾ।
ਹਾਂ, ਚੱਜ ਜੇ ਤੈਨੂੰ ਛੜੇ
ਹੈ ਜਿਹੜੀ ਉਹ ਕਲੈਣੀ ਤੁਸੀਂ ਨੇ ਮਤਲਬ ਮੰਗਰ ਲਾਰ ਕੇ ਭੇਡ, ਹੋਰ ਕੀ ਆ ਉਹ?
ਉਹ ਭੇਡ ਹੈ। ਹਾਂ, ਹੀਰਾ ਸਾਡੇ ਭਾ ਦਾ ਤਾਂ ਕਹਤੇ ਭੇਡ।
ਹੀਰ ਆ ਤੇਰੇ ਭਾ ਦੀ।
ਹਾਂ ਹਾਂ, ਕਹਤਾ ਭੇਡ।
ਹਾਂ, ਖਾ ਲੈ ਲੁੱਟ ਲੁੱਟ ਕੇ ਉਹਦੇ ਤੁਸੀਂ, ਤੁਹਾਡੇ ਭਾਈ ਤਾਂ ਹੀਰ ਆਪੇ ਹੀ ਆ।
ਕੀ ਲੁੱਟ ਲੈ? ਹਾਂ, ਟੁਕੜੇ ਨਹੀਂ ਲਾਉਣੇ ਕਰਨੇ ਨਹੀਂ। ਸਾਡੇ ਭਾਈ ਤਾਂ ਉਹੀ ਚੰਗੀ ਆ, ਰੋਟੀ ਤਾਂ ਦੇ ਜਾਂਦੀ ਹੈ ਪਕਾ ਕੇ ਵਿਚਾਰੀ।
ਅੱਛਾ, ਉਹ ਤੁਹਾਨੂੰ ਰੋਟੀਆਂ ਦੇਊਗੀ, ਖਾ ਲੈ ਉਹਦੇ ਵਾਲੇ ਨਾਨ, ਫਿਰ ਮੈਂ ਤਾਂ ਚੱਲੀ ਆ।
ਹਾਂ, ਇਹੋ ਜਿਹੇ ਦੋਸ਼ਾਂ ਨਾ ਲਾਇਆ ਕਰ। ਹਾਂ, ਰੱਬ ਤੇ ਤੋਂ ਬਚਾਵੇ। ਮੇਰੇ ਸਾਲੇ ਦੀ ਨੇ ਕਦੇ ਲੈ ਜਲੇ ਕਟਵਾਏ ਦਿੱਤਾ ਤੀ ਲਾਹੌਰੇ ਦੋਸ਼ਾਂ ਲੱਗੀ ਲਾਉਣਾ। ਲੈ ਰੱਬ ਬਚਾਵੇ ਤੋਂ।
ਕਿਵੇਂ ਹੱਥ ਬੰਨੀ ਖੜਾ ਓਏ?
ਉਹ ਬਾਈ ਰੱਬ ਬਚਾਵੇ ਇਹੀਆਂ ਜਨਾਨੀਆਂ ਤੋਂ ਯਾਰ।
ਓਏ ਕੰਜਰ ਦਿਆ, ਆਪਣੇ ਘਰ ਦੇ ਵਿੱਚ ਇਹੋ ਜਿਹੇ ਕੰਮ ਵਾਸਤੇ ਬੇਇੱਜ਼ਤੀ ਕਰਾਉਣ ਨੂੰ ਮੈਂ ਹੀ ਆ, ਠੀਕ ਹੈ?
ਉਹ ਸ਼ੱਕ ਕਰ ਲੈਂਦੀ ਆ, ਮਾੜੀ ਮੜੀ ਗੱਲ ਨਾ, ਮਾੜੀ ਮੜੀ ਗੱਲ ਨਾ। ਉਹ ਮੈਂ ਤਾਂ ਹੈਗਾ, ਜੇ ਤੇਰੇ ਨਾਲ ਦੱਸਾਂ ਮੇਰੀ ਜਨਾਨੀ ਚੜ ਗਈ ਤੈਨੂੰ ਤੂੰ ਖਾ ਗਿਆ ਖੰਡ ਦੀ ਗੋਲੀ ਆ ਵੀ ਮੂੰਹ ਚ ਪਾ ਲਈ।
ਤੂੰ ਕਾਹਤੋਂ ਕਰਾਉਣਾ ਹੈ? ਓਏ ਤੇਰੀ ਚੜ ਗਈ ਨਾ ਚੜ ਗਈ, ਜੇ ਕਿਤੇ ਮੇਰੇ ਘਰ ਵਾਲੀ ਹੋਵੇ ਉਹ ਮੈਨੂੰ ਉਹ ਕਰੂਗੀ। ਤੂੰ ਮੈਨੂੰ ਫੋਨ ਕਰਕੇ ਕਹਿੰਦਾ ਬਾਈ ਕਦੇ ਉਹਨੂੰ ਦਵਾਈ ਦਵਾ ਕੇ ਲਿਆ ਯਾਰ, ਆਪਣੀ ਗਵਾਂਢਣ, ਆਪਣਾ ਹੱਕ ਬਣਦਾ ਦਵਾਉਣ ਦਾ।
ਫੋਨ ਤੇ ਜੇ ਫੋਨ ਕਰਦੀ ਮੈਨੂੰ ਵੀ ਉਹਨੂੰ ਭੇਜ।
ਓਏ ਤੂੰ ਮੇਰੀ ਰੀਸ ਕਰਦਾ, ਓਏ ਮੇਰੀ ਰੀਸ ਕਰਦਾ।
ਤੇਰੀ ਰਿਸ਼ਤਾ ਕਾਹਨੂੰ ਰੱਬ ਕਰਾਵੇ ਬਾਈ।
ਹਾਂ ਆਹੋ, ਤੂੰ ਮੇਰੀ ਰੀਸ ਕਰਦਾ।
ਹਾਂ, ਤੂੰ ਤਾਂ ਸਾਂਝਾ ਬਿੱਲਾ ਹੈ।
ਤੈਨੂੰ ਕੀ ਨਹੀਂ ਆਖਿਆ ਤੈਨੂੰ ਬਿਠਾਉਣ ਨੂੰ ਪਤੰਦਰਾ? ਤੂੰ ਕੰਮ ਦਾ ਭੈਣ ਚੋ ਖੇਤ ਤੇ ਤਾਂ ਕੰਮ ਨਹੀਂ ਕਰਦਾ ਹੈਗਾ।
ਉਹ ਜਦੋਂ ਹਾੜੇ ਲੱਗੀ ਕੱਢਣ ਯਾਰ, ਜਦੋਂ ਹਾੜੇ ਲੱਗੀ ਕੱਢਣ ਮੈਂ ਕੀ ਕਰਾਂ?
ਹਾਂ, ਹਾੜੇ ਕੱਢਣ ਲੱਗ ਗਈ ਸਵੇਰ ਨੂੰ, ਕਹਿ ਤੂੰ ਮੇਰਾ ਗੋਹਾ ਡੇਗਦੇ, ਹਾੜੇ ਕੱਢਣ ਲੱਗ ਜੂਗੀ।
ਵਾਹ ਵੀ ਵਾਹ, ਹੋਰ ਵਾਹ ਵੀ ਵਾਹ ਤੇਰੇ।
ਮੇਰਾ ਤਾਂ ਭਲਾ ਹੱਕ ਬਣਦਾ, ਕੋਈ ਗੱਲ ਨਹੀਂ, ਏਡੀ ਕੀ ਗੱਲ ਹੈ ਪਤੰਦਰਾ। ਊਈਂ ਤੂੰ ਮੇਰੇ ਲਈ ਲੱਸਣ ਤੈਨੂੰ ਨਹੀਂ ਕਰਨੇ।
ਮੈਂ ਕੁੜੀ ਲਵੇ ਫੋਨ ਲਾਵਾਂ, ਐ ਨਹੀਂ ਇਹ ਸਮਝਦਾ, ਜੇ ਉਹੀ ਸਮਝਾ ਦੇ ਜੇ ਠੀਕ ਹੋ ਜੇ।
ਕਿਵੇਂ ਬੁਲਾਈਏ ਹੁਣ, ਬੁਲਾਉਣ ਦਾ ਵੀ ਢੰਗ ਕਰਦੇ ਆ ਹੁਣ।
ਕਿਵੇਂ ਫਿਲਣ ਦਾ ਨਹੀਂ ਠੀਕ ਹੈ?
ਠੀਕ ਨੂੰ ਕੀ ਮੇਰੇ ਗੋਲੀ ਵੱਜੀ, ਠੀਕ ਹੀ ਆ ਮੈਂ ਤਾਂ।
ਗੋਲੀ ਮਾਂ ਤਾਂ ਝਾਕਦੀਆਂ ਕੁਰਕੁਰੇ ਬਿੱਲੇ ਜਾਉ।
ਝਾਕਾ ਨਾ, ਝਾਕਾ ਨਾ।
ਠੰਡ ਰੱਖਿਆ ਕਰ ਮਾੜੀ ਮੋਟੀ।
ਕਿਉਂ ਠੰਡ ਰੱਖਾਂ? ਤੇਰੇ ਨਾਲ ਕਾਹਦੀ ਠੰਡ ਹੈ?
ਕੀ ਹੋ ਗਿਆ ਫੇਰ, ਕੀ ਹੋ ਗਿਆ? ਐਡੀਆਂ ਗੱਲਾਂ ਤਾਂ ਲੋਕ ਮੂੰਹ ਛਪਲਾ ਲਾਉਂਦੇ ਨੇ, ਤੈਂ ਛੱਤਣ ਚੱਕਣੀ ਕਰਖੀ ਹੈ।
ਛਪਲਾ ਲਾਉਂਦੇ ਨੇ। ਤੈਂ ਛਪਲਾਉਣ ਵਾਲੀ ਕੋਈ ਗੱਲ ਕਰੀ ਹੈ ਭਲਾ?
ਤੈਂ ਤਾਂ ਪਿੰਡ 'ਚ ਮੇਰੀ ਖੇ ਕਰਤੀ।
ਖੇਤ ਜੇ ਕਰਾਈ ਹੈ ਤਾਂ ਤਾਂ ਹੋਈ ਹੈ। ਹੈਂ,
ਜੇ ਤੂੰ ਬੋਲਣੋਂ ਹਟ ਜਾਂਦੀ ਫਿਰ ਕਾਹਨੂੰ ਐ ਹੁੰਦੀ? ਆਪਦੇ ਘਰੇ ਵੜ ਕੇ ਆਪਾਂ ਗੱਲਾਂ ਕਰ ਲਾਂਦੇ, ਕਾਹਨੂੰ ਬਾਹਰ ਗੱਲ ਜਾਂਦੀ?
ਇਹੋ ਜਿਹੀਆਂ ਗੱਲਾਂ ਨਹੀਂ ਚੱਲਿਆ ਕਰਦੀਆਂ ਘਰਾਂ 'ਚ, ਜਿਹੜੀਆਂ ਗੱਲਾਂ ਆਪ ਕਰਦੀਆਂ ਟੱਬਰ ਠੇਕਰ ਵਾਲਾ ਹੈ। ਤੂੰ ਸਮਝ ਜਾ, ਮੈਂ ਤਾਂ ਹਜੇ ਵੀ ਕਹਿੰਦੀ ਤੈਨੂੰ ਸਮਝ ਜਾ।
ਹੁਣ ਮੈਨੂੰ ਮੇਰਾ ਭਾਈ ਕਹਿ ਗਿਆ ਸੀ, ਕਹਿੰਦਾ ਕੰਧ ਡਿੱਗਦੀ ਹੈ, ਕਹਿੰਦਾ ਕੰਧ ਭਾਈ, ਕਹਿੰਦਾ ਅੰਦਰੇ ਡਿੱਗ ਲਈ ਜੇ ਡਿੱਗੂਗੀ। ਹੁਣ ਮੈਂ ਕੰਧ ਤਾਂ ਅੰਦਰੇ ਡਿੱਗਣੀ ਤੇ ਜੇ ਬਾਹਰ ਡਿੱਗਦੇ ਗੁਆਂਢੀ ਲੜਦੇ ਆਪਣੇ ਨਾਲ।
ਇਹ ਤੂੰ ਤਾਂ ਬਾਹਰ ਵੀ, ਤੁਸੀਂ ਤਾਂ ਡੇਗਦੇ ਹੋ ਕੰਧਾਂ, ਤੁਸੀਂ ਤਾਂ ਅੰਦਰ ਵੀ ਕੰਧਾਂ ਡੇਗਦੇ ਹੋ, ਬਾਹਰ ਵੀ ਡੇਗਦੇ ਹੋ, ਤੁਸੀਂ ਕਸਰਾਂ ਕਾ ਛੱਡੀਆਂ ਨੇ?
ਹੁਣ ਇਹਦਾ ਫਿਰ ਕਰਨਾ ਪੈਂਦਾ ਮਾੜਾ ਮੋਟਾ ਤਾਂ।
ਮਾੜਾ ਮੋਟਾ ਹੈ,
ਹਾਂ,
ਹਜੇ ਮਾੜਾ ਮੋਟਾ ਸੋਚਦਾ। ਸ਼ਰਮ ਆਣੀ ਚਾਹੀਦੀ ਆ, ਹੁਣ ਤੂੰ ਸਾਰੇ ਕਾਸੇ ਵਾਲਾ ਕਬੀਲਦਾਰ ਹੈ ਤੂੰ।
ਹੋਰ ਫਿਰ ਹੁਣ ਚੱਲ ਕੋਈ ਗੱਲ ਨਹੀਂ, ਫਿਰ ਤੂੰ ਇਹ ਗੱਲ ਮੁਕਾ ਦੇ ਹੁਣ ਤਾਂ, ਛੱਡ ਦੇ ਹੁਣ ਤਾਂ ਪੈਂਡਾ।
ਮਕਾਨ ਵਾਲੀਆਂ ਤੁਸੀਂ ਗੱਲਾਂ ਕਰਦੇ ਹੀ ਨਹੀਂ ਹੈਗੇ।
ਬਥੇਰੀ ਕਰਤੀ ਹੁਣ ਤਾਂ, ਚੁੱਪ ਕਰ ਜਾ ਉਰੀ, ਚੁੱਪ ਕਰ ਜਾ
ਉਰੇ ਚੁੱਪ ਮੈਂ ਕਿਵੇਂ ਕਰਾਂ? ਤੈਂ ਤਾਂ ਮੇਰੇ ਸੀਨੇ ਭੰਬੜਵਾਤਾ।
ਕਰ। ਮੈਨੂੰ ਪਤਾ ਸੀ ਵੀ ਤੂੰ ਉਰੇ ਆਪਣੀ ਮੇਰੇ ਲਵੇ, ਮੈਨੂੰ ਨਹੀਂ ਪਤਾ ਸੀ ਇਹ ਗੱਲ ਬਾਰੇ। ਮੈਂ ਤਾਂ ਐਂ ਤੀ ਮਾਂ ਦਾ ਉਰੇ ਕਿਹੜਾ ਹੋਣੀ ਉਹ। ਮੈਂ ਚੱਲ ਚਾਹ ਪਾਣੀ ਪਿਲਾ ਦਿੰਦੇ ਵਿਚਾਰੇ ਨੂੰ, ਥੱਕੇ ਚੁੱਕੇ ਆਏ ਤੇ ਉਹ ਕਹਿੰਦੀ ਮੈਂ ਪਾਣੀ ਪੀਣਾ, ਮੈਂ ਚੱਲ ਪਾਣੀ ਪਿਲਾ ਦਾਂ।
ਅੱਛਾ, ਤੁਸੀਂ ਚਾਹ ਪੀਣ ਵਾਲੀਆਂ ਗੱਲਾਂ ਕਰੀਆਂ ਨੇ? ਮੇਰੀ ਗੱਲ ਸੁਣੋ, ਤੁਸੀਂ ਚਾਹ ਪੀਣ ਵਾਲੀਆਂ ਗੱਲਾਂ ਨਹੀਂ ਕਰੀਆਂ।
ਹੋਰ ਅਸੀਂ ਨੇ ਗੱਲਾਂ ਕਿਹੜਾ ਕਰੀਆਂ ਨੇ ਵੀ ਅਸੀਂ ਨੇ ਵੀ ਤਲਾਕ ਲੈਣ ਵਾਲੀਆਂ ਗੱਲਾਂ ਕਰੀਆਂ ਨੇ, 40 ਕਰੀਆਂ ਨੇ।
ਹਾਂ, ਤਾਂ ਹੀ ਤਾਂ ਕਹਿੰਦੇ ਚਾਹ ਪੀਣ ਵਾਲੀਆਂ ਗੱਲਾਂ ਤਾਂ ਤੈਂ ਕਰੀਆਂ ਨਹੀਂ ਹੈਗੀਆਂ, ਤੁਸੀਂ ਕਸਰਾਂ ਨਹੀਂ ਕੋਈ ਛੱਡੀਆਂ।
ਜੇ ਇਹੋ ਜਿਹਾ ਹੁੰਦਾ ਮੈਂ ਹੁਣ ਨੂੰ ਕਚਹਿਰੀਆਂ 'ਚ ਲੈ ਕੇ ਤਲਾਕ ਕੁਛ ਨਾ ਕੁਛ ਕਰ ਦਿੰਦਾ, ਗੋਲ ਮੋਲ ਗੱਲ ਆ। ਇਹੋ ਜਿਹਾ ਮੈਂ ਹੈ ਨਹੀਂ, ਤੂੰ ਤਾਂ ਮੇਰੇ ਤੋਂ ਗਾਰਾ ਲਾਉਂਦੀ ਐ।
ਇਹ ਤੈਂ ਤਾਂ ਗੱਲਾਂ ਬਹੁਤ ਗੋਲ ਮੋਲ ਕਰਤੀਆਂ, ਹਜੇ ਕੀ ਕਸਰ ਰਹੇਗੀ?
ਚੱਲ ਮੈਨੂੰ ਮੇਰਾ ਛੱਡ ਪੈਂਡਾ, ਠੀਕ ਹੈ, ਮੈਂ ਜਾਣਾ ਕੰਮ, ਠੀਕ ਹੈ, ਓਕੇ।
ਤੇਰਾ ਯਾਰ ਗੰਡਾਸੇ ਵਰਗਾ ਨੀ ਦੁਨੀਆ ਦੇ ਲੱਕ ਲਾ ਦੂਗਾ, ਤੇਰਾ ਯਾਰ ਗੰਡਾਸੇ ਵਰਗਾ ਨੀ।
ਉਹ ਕਿਹਨੂੰ ਵੱਡੇਗਾ ਟਕੋਰੇ ਲਾਈ ਜਾਣਾ ਗਣਾਸੇ ਦੇ?
ਉਹ ਕੀ ਕਹਿੰਦੇ ਸਿਰਾ?
ਓ ਹਾਂ, ਕਿਹਨੂੰ ਲਏਗਾ ਮੈਂ ਲੱਤ ਨੂੰ ਉਹ?
ਹਾਂ, ਤੇਰੇ ਬੁੜੀ ਨੂੰ ਲਾਉਂ।
ਕਿਉਂ, ਉਹਨੇ ਕੀ ਕਰਤਾ ਤੇਰਾ?
ਹਾਂ, ਉਹ ਮੇਰੀ ਗੱਲ ਸੁਣ ਲੈ, ਮੇਰਾ ਬੀ ਪਰਤਾਉਣ ਨੂੰ ਉਰੇ ਵਿਹੜੇ 'ਚ ਕੱਲੀ ਗੇਬੋ ਸੀਗੀ, ਪਤੰਦਰ ਉਹਨੂੰ ਵੀ ਲੈ ਗਿਆ ਬਿਠਾ ਕੇ ਮੋਟਰਸਾਈਕਲ ਤੇ, ਨਾਲੇ ਘਰੇ ਜਲੂਸ ਕੱਢਿਆ ਉਰੇ।
ਹਾਂ ਹਾਂ, ਅੱਛਾ, ਉਹ ਤੂੰ ਟਿਕ ਜਾ।
ਟਿਕ ਗਿਆ ਟਿਕ ਜਾਣੀ, ਮੈਂ ਤਾਂ ਲੱਤ ਵੱਢੋ ਦੀ।
ਆ ਸਾਲਾ ਉਹ ਤੌਲੇ ਦਿਖ ਰਹੇ ਨੇ ਮੈਨੂੰ ਤੇਰੇ, ਮਾੜੀ ਮੋਟੀ ਸ਼ਰਮ ਕਰ ਲਿਆ ਕਰਦੇ ਨੇ, ਉਮਰ ਦਾ ਲਿਹਾਜ਼ ਕਰਿਆ ਕਰ ਕੋਈ।
ਮੇਰੀ ਗੱਲ ਸੁਣ ਲੈ ਓਏ, ਜੇ ਧੌਲੇ ਦਿਖਦੇ ਨੇ ਮੈਂ ਤਾਂ ਹੀ ਟੱਕਰਾਂ ਮਾਰਦਾ, ਜੇ ਨਾ ਮੇਰੇ ਧੌਲੇ ਹੁੰਦੇ ਤੇਰੇ ਵਰਗਾ ਹੁੰਦਾ ਫਿਰ ਮੈਨੂੰ ਉਹਦਾ ਵਿਆਹ ਹੋਊਗਾ। ਹੁਣ ਵਿਆਹ ਤਾਂ ਹੋਣਾ ਹੀ ਨਹੀਂ, ਜਾਂ ਤਾਂ ਫਿਰ ਜੇਲ੍ਹ 'ਚ ਆ, ਨਹੀਂ ਫਿਰ ਮੈਂ ਉਹਦੇ ਲਾਉਂਗਾ ਡਾਂਗ, ਉਹਨੂੰ ਹਟਾ ਲੈ।
ਆਹੋ, ਉਹ
ਮੇਰੀ ਗੱਲ ਸੁਣ ਲੈ
ਜੇ ਲੱਛਣ ਚੱਜ ਤੇ ਰੱਖਦਾ ਵਿਆਹ ਤੇਰਾ ਵੀ ਹੋ ਜਾਂਦਾ।
ਓਏ, ਤੇਰੇ ਬਾਬੇ ਨੇ ਮੈਨੂੰ ਕਿਉਂ ਵਿਆਹਿਆ ਸੀਗਾ?
ਹਾਂ
ਉਹਨੂੰ ਪਤਾ ਸੀਗਾ ਵੀ ਇਹਦਾ ਆਪਦਾ ਕੋਈ ਨਾ ਕੋਈ ਟਿਕਾਣਾ ਬਣਾ ਲੂਗਾ, ਵੀ ਉਹ ਸ਼ਰੀਫ ਹੈ, ਉਹਨੂੰ ਵਿਆਹ ਲਾਂ।
ਆਹੋ,
ਉਹਦਾ ਸਾਲਾ ਮੈਥੋਂ ਵੀ ਵਿਗੜਿਆ ਫਿਰਦਾ।
ਆ ਸੋਡੇ ਨਹੀਂ ਡੰਡੀ ਲਾਉਣੇ ਆਉਂਦੇ ਕਦੇ ਮੇਰੇ ਸਾਲੇ ਦਾ ਉਹ
ਨਹੀਂ ਜਾਂ ਤਾਂ ਉਹਨੂੰ ਮੇਰੀ ਗੱਲ ਨਾਲ ਹੈਰੀ ਹਟਾ ਲੈ, ਨਹੀਂ ਤਾਂ ਫਿਰ ਤੈਨੂੰ ਪਤਾ ਮੈਂ ਇੱਕ ਵਾਰ ਤੇ ਕਲਮ ਕਰ ਦੂੰਗਾ।
ਉਹੀ ਨਹੀਂ ਸਾਲਾ ਕਿਸੇ ਦੇ ਪਿੱਛੇ ਲੱਗ ਕੇ ਕਰਦਾ।
ਉਹ ਕਿਸੇ ਦੇ ਗੱਲ ਨਹੀਂ, ਗੱਲ ਮੇਰੀ ਗੇਬੋ ਨੂੰ ਜਿਹੜਾ ਬੰਦਾ ਉਂਗਲੀ ਕਰ ਦੂਗਾ ਮੈਂ ਤਾਂ ਨਹੀਂ ਕਰਦਾ।
ਉਹ ਸ਼ਰਮ ਕਰ ਲੈ, ਤੇਰਾ ਭਾਈ ਐ ਸਕਾ ਉਹ।
ਓਏ ਫਿਰ ਭਾਈ ਇਹੋ ਜਿਹੇ ਲੱਛਣ ਨਾ ਕਰੇ।
ਆਹੋ।
ਮੈਂ ਤੇਰੀ ਮਾਂ ਨੂੰ ਕਦੇ ਮਖੌਲ ਵੀ ਨਹੀਂ ਕਰਿਆ ਹੈਗਾ।
ਆਹੋ।
ਵੀ ਆਪਣੀ ਮਾਵਾਂ ਵਰਗੀ ਹੈ, ਦੇਖ ਵੱਡੀ ਹੈ।
ਚੱਲ। ਚੱਲ।
ਉਹ ਦੇਖ ਮੇਰੀ ਜੜਾਂ 'ਚ ਹੱਥ ਪਾਈ ਬੈਠਾ ਹੈ।
ਚੱਲ ਕੋਈ ਨਾ, ਮੈਂ ਸਮਝਾਉਂਗਾ ਉਹਨੂੰ।
ਆ ਸਮਝਾ ਮੈਂ।
ਐਂ ਕਰ ਫਿਰ, ਬਿੱਲ ਭਰ ਕੇ ਆਉਣਾ ਦਿੜਬੇ, ਬਿੱਲ ਭਰ ਕੇ ਆ ਜਾ ਕੇ।
ਭੈਣ ਦਾ ਬਈ ਮੀਟਰ ਕੱਲ ਨੂੰ ਪੜਦਾ, ਅੱਜ ਪੜਦੇ ਯਾਰ, ਮੈਂ ਤਾਂ ਉਰੇ ਰਹਿਣਾ ਨਹੀਂ, ਮੈਂ ਤਾਂ ਗੇਬੋ ਨਾਲ ਰਹਿਣਾ।
ਜਾ ਰਲ ਜਾ ਫਿਰ।
ਹਾਂ।
ਕੋਈ ਤੇਰੀ ਚੰਗੀ ਸੋਚ ਆ, ਸਾਲਾ ਆਪਦਾ ਪਰਿਵਾਰ ਛੱਡ ਕੇ ਹੁਣ ਉੱਧਰ ਜਾਏਗਾ?
ਓਏ ਪਰਿਵਾਰ ਤੋਂ ਮੇਰਾ ਕਿਹੜਾ ਪਰਿਵਾਰ ਹੈ ਜੀ?
ਆਹੋ।
ਮੇਰਾ ਤਾਂ ਕਲੇਜਾ ਜਿਵੇਂ ਰੁੱਗ ਭਰ ਕੇ ਨਿਕਲ ਗਿਆ। ਓਏ ਤੇਰੇ ਬਾਪ ਦੇ ਗੱਲ ਦੇਖੀ, ਓਏ ਐਂ ਬੈਠੀ ਤੀ, ਓਏ ਓਏ ਐਂ ਪਾਰ ਕੇ ਦੀ ਹੱਥ ਐਂ।
ਉਹ ਸਾਲਾ ਸ਼ਰਮ ਕਰ ਲੈ ਸ਼ਰਮ, ਤੇਰਾ ਭਤੀਜਾ ਮੈਂ।
ਓਏ ਮੇਰੀ ਗੱਲ ਸੁਣ, ਉਹਨੂੰ ਕੰਜਰ ਨੂੰ ਸ਼ਰਮ ਆਉਣੀ ਚਾਹੀਦੀ ਐ, ਉਹਨੂੰ ਪਤਾ ਵੀ ਮੇਰੀ ਭਰਜਾਈ ਛੋਟੀ ਇਹੋ ਜਿਹੇ ਲੱਛਣ ਕਰਦਾ ਉਹ।
ਆਹੋ। ਆਹੋ।
ਮੇਰਾ ਤਾਂ ਸੀਨਾ ਪਾੜ ਗਿਆ ਯਾਰ, ਮੇਰਾ ਤਾਂ ਭੈਣ ਚ ਖੂਨ ਬਸ ਤੈਨੂੰ ਐਂ ਲੱਗਦਾ ਵੀ ਉਲਟੀ ਆਊਗੀ ਖੂਨ ਦੀ। ਮੈਂ ਤਾਂ ਯਾਰ ਜਿੰਨਾ ਚਿਰ ਉਹਨੂੰ ਵੜਦਾ ਨਹੀਂ, ਮੈਂ ਤਾਂ ਟਿਕਦਾ ਨਹੀਂ ਹੈਗਾ ਮੈਂ ਤਾਂ।
ਚੱਲ ਕੋਈ ਨਾ। ਉਹ ਬਾਪ ਟਿਕ ਜਾ, ਕੋਈ ਚੱਲ ਮੈਂ ਗੱਲ ਕਰ ਲੂੰਗਾ, ਸਮਝਾਉਂਗਾ।
ਉਹਨੂੰ ਇੱਕ ਵਾਰ ਸਮਝਾ ਦੇ, ਜੇ ਦੁਬਾਰੇ ਉਹਦੇ ਕਨੀ ਝਾਕ ਵੀ ਜਾਣਾ ਉਹਦੇ ਘਰ ਕਨੀ ਟੋਕੜੇ ਕਰ ਦੂੰਗਾ, ਠੀਕ ਹੈ?
ਹਾਂ।
ਮੇਰੀ ਗੱਲ ਸੁਣ, ਅੱਜ ਤੇਰੇ ਕਰਕੇ ਚੁੱਪ ਕਰ।
ਚੱਲ ਠੀਕ ਹੈ, ਜਾ ਤੂੰ ਬਿੱਲ ਭਰ ਕੇ ਐਂ ਕਰ, ਮੀਟਰ ਪੱਟ ਜੂਗਾ ਰੇ ਬਿੱਲ।
ਬਿੱਲ ਬੁੱਲ ਮੈਂ ਆਪੇ ਭਰ ਦੂੰਗਾ, ਕੋਈ ਗੱਲ ਨਹੀਂ।
ਜਾ ਚੰਗਾ ਫਿਰ। ਮੇਰੇ ਸਾਲਾ ਦਾ ਵੀ ਉੱਤੇ ਪੈਗਾ ਸਾਲਾ, ਕੋਈ ਨਹੀਂ ਘੱਟ ਕਿਸੇ ਨਾਲੋਂ।
ਹਾਏ ਵੇ ਢਿੱਡ ਜਾ ਵਾਲਾ ਦਰਦ ਹੋਈ।
ਮਾਸੀ ਖੜ ਜਾ ਖੜ ਜਾ, ਫੇਰ ਜਾਏ, ਜ਼ਰੂਰੀ ਕੰਮ ਆਪਦਾ।
ਵੇ।
ਪਰ ਐਂ ਦੱਸ, ਜੇ ਤੈਨੂੰ ਸਾਡਾ ਘਰ ਇੰਨੀ ਬੁਰਾ ਲੱਗਦਾ, ਉਹੀ ਮੇਰੇ ਸਾਲਾ ਕੁਛ ਦੇ ਕੇ ਮਾਰ ਦੇ ਇੱਕ ਅੱਧੇ ਨੂੰ।
ਮੈਂ ਕੀ ਕਹਿਤਾ?
ਆਹੋ ਹੋਰ।
ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ।
ਮੇਰੇ ਪਿਓ ਦਾ, ਮੇਰੇ ਚਾਚੇ ਦਾ ਸਟੈਂਡ ਟੱਕਰਾ ਹੋ ਰਿਹਾ ਤਾਂ ਗੰਡਾਸੇ ਚੱਕੀ ਫਿਰਦੇ ਨੇ, ਨਹੀਂ ਪਤਾ।
ਉਹ ਤਾਂ ਆਪ ਹੀ ਸੜਕਾਂ ਤੇ ਖੜੇ ਰਹਿੰਦੇ ਨੇਗੇ।
ਆਹੋ।
ਹੋਰ।
ਦੋਨਾਂ ਲਵੇ ਕੋਈ ਇੱਕ ਗੱਲ ਨਹੀਂ, ਮੈਂ ਤਾਂ ਗੇਬੋ ਨੂੰ ਕਿਹਾ, ਮੈਂ ਤਾਂ ਗੇਬੋ ਨੂੰ ਕਿਹਾ।
ਕੀ ਕਹਿਤਾ ਮੈਂ? ਦੱਸ ਤਾਂ ਦੇ।
ਮੈਨੂੰ ਕੀ ਪਤਾ ਕੀ ਕਿਹਾ ਹੁਣ?
ਕੀ ਕਹਿਤਾ?
ਉਹ ਮੈਨੂੰ ਕੀ ਪਤਾ ਕੀ ਕਿਹਾ।
ਉਹਨਾਂ ਨੂੰ ਪੁੱਛਦਾ ਫੇਰ ਹੀ ਬੋਲਦਾ ਤੂੰ ਮੇਰੇ ਨਾਲ ਕੁਛ ਕਹਿੰਦਾ ਮੈਨੂੰ ਆ ਕੇ।
ਆਹੋ। ਉਹਨਾਂ ਦੀ ਇੱਕੋ ਗੱਲ ਆ ਬਸ, ਗੇਬੋ ਗੇਬੋ ਗੇਬੋ। ਭੈਣ ਉਧਰੋਂ ਮੇਰੀ ਮਾਂ ਇਹ ਜਿਹੀ ਸਾਰਾ
ਗੇਬੋ ਦੇ ਨਾਂ ਤੇ ਕਿਹੜਾ ਜ਼ਮੀਨ ਲਵਾਤੀ ਉਹਨਾਂ ਨੇ?
ਆਹੋ।
ਹੈ ਤੂੰ ਤਾਂ ਉਹੀ ਮੇਰੇ ਗਲ ਪੈ ਰਿਹਾ।
ਉਹ ਜੇ ਲਵਾਈ ਨਹੀਂ, ਇੱਕ ਅੱਧੇ ਦਿਨ ਚ ਲਵਾ ਦੇਣਗੇ।
ਚੱਲ ਲਵਾ ਦੇਣਗੇ ਫਿਰ, ਦੇਖ ਲਈ ਤੂੰ ਵੀ।
ਹਾਂ।
ਦੇਖ ਲਈ ਫਿਰ ਲਵਾਏਗਾ।
ਐ ਨਹੀਂ ਘਰ ਪੱਟਿਆ ਕਰਦੇ ਕਿਸੇ ਦੀ, ਤੂੰ ਸਿਆਣੀ ਬਣੀ ਆ। ਮੈਂ ਤੇਰੀ ਇੱਜ਼ਤ ਕਰਦਾ।
ਕੋਈ ਨਹੀਂ, ਤੂੰ ਆਪਣੇ ਨੂੰ ਸਾਂਭ ਲੈ ਭਾਈ।
ਆਹੋ।
ਸਾਂਭ ਲੈ।
ਉਹ ਤਾਂ ਸਾਂਭੀ ਹੋਏ ਨੇ, ਉਹਨਾਂ ਨੂੰ ਸਾਂਭ ਕੇ ਹੁਣ
ਉਹਨਾਂ ਨੂੰ ਕਹਦੇ ਨਾ ਲੈ ਕੇ ਜਾਇਆ ਕਰ।
ਉਹਨਾਂ ਨੂੰ ਸਾਂਭ ਕੇ
ਮੈਂ ਤਾਂ ਹੁਣ ਮੈਂ ਤਾਂ ਉੱਥੇ ਦਵਾਈ ਲੈਣ ਗਈ ਸੀਗੀ।
ਆਹੋ।
ਹੁਣ ਮੈਂ ਕੀ ਕਰਾਂ, ਅੱਗੇ ਖੜੇ ਤੇ ਕਹਿੰਦਾ ਚੱਲ ਬੈਠ ਜਾ ਭਰਜਾਈ ਕਹਿੰਦਾ।
ਉਹ ਮੈਂ ਉਹਨਾਂ ਨੂੰ ਸਾਂਭ ਕੇ ਹੁਣ ਤੈਨੂੰ ਸਾਂਭ ਕੇ ਆਇਆ, ਮੈਂ ਤੇਰੀ ਇੱਜ਼ਤ ਕਰਦਾ, ਸਿਆਣੀ ਬਿਆਣੀ ਆ ਤੂੰ, ਮਾੜਾ ਜਿਹਾ ਦੇਖ ਕੇ ਚੱਲਿਆ ਕਰ। ਸੋਚ ਸਮਝ ਕੇ ਕੰਮ ਕਰਿਆ ਕਰਦੇ ਨੇ।
ਠੀਕ ਹੈ। ਕੋਈ ਨਹੀਂ ਭੈਣਾ, ਤੂੰ ਆਪਣੇ ਨੂੰ ਸਾਂਭ ਲੈ।
ਗਵਾਂਢ ਪਰਿਵਾਰ ਚ ਰਹਿਣਾ ਆਪਣੇ ਸਦਾ ਵਾਸਤੇ ਹੀ ਰਹਿਣਾ ਹੈਗਾ।
ਉਹ ਬਾਈ ਮੈਂ ਤਾਂ ਐਂ ਕਹਿੰਨੀ ਆ ਆਪਣੇ ਨੂੰ ਸਾਂਭ ਲੈ, ਮੈਂ ਤਾਂ ਆਪ ਨਹੀਂ ਚਾਹੁੰਦੀ ਹੈਗੀ, ਮੇਰਾ ਵੀ ਪਰਿਵਾਰ ਹੈ।
ਚੱਲ ਠੀਕ ਹੈ, ਚੰਗਾ, ਮਾੜਾ ਜਿਹਾ ਦੇਖ ਕੇ ਚੱਲਿਆ ਕਰਦੇ ਨੇ।
ਹਾਂ ਠੀਕ ਹੈ ਬੁੱਗੇ, ਠੀਕ ਹੈ, ਕੋਈ ਨੀ, ਕੋਈ ਨਹੀਂ ਬੁੱਗੇ।
ਸਿਆਣੀ ਬਾਣੀ ਆ ਤੂੰ, ਮਾੜਾ ਮੋਟਾ ਸ਼ਰਮ
ਕੀ ਹਾਲ ਹੈ ਜੀ?
ਉਹ ਠੀਕ ਹੈ ਭਤੀਜਾ, ਕੀ ਹਾਲ ਹੈ? ਉਹ ਠੀਕ ਹੈ?
ਵਧੀਆ ਹੈ। ਕਿਉਂ ਆਕੜਿਆ ਜਿਹਾ ਬੈਠਾ?
ਉਹ ਕੀ ਆਕੜ ਹੈ ਯਾਰ, ਭੈਣ ਚੋਦਾ ਲੋਕਾਂ ਨੇ ਬਸ ਖੱਦੂ ਖੜੇ ਪਾ ਰੱਖੇ ਨੇ, ਘਰੇ ਵੀ ਕਲੇਸ਼ ਕਰਾਤਾ। ਕਿਸੇ ਨੇ ਆ ਕਿਸੇ ਨੇ ਲਾਈਆਂ ਵਜਾਈਆਂ ਲਾਉਂਦੇ ਨੇ, ਉਂਗਲਾਂ ਲਾਉਂਦੇ ਨੇ ਲੋਕ ਅੱਜ ਕੱਲ।
ਕਾਹਦਾ ਕਲੇਸ਼ ਆ? ਕੀ ਹੋ ਗਿਆ?
ਘਰੇ ਉਹ ਫਲਾਣੇ ਨੂੰ ਗੇਬੋ ਨੂੰ ਲਈ ਫਿਰਦਾ ਦੀ, ਧਿਕੜੀ ਨੂੰ ਲਈ ਫਿਰਦਾ ਦੀ, ਸੌ ਕੁਛ ਕਹਿੰਦੇ ਨੇ।
ਤੂੰ ਵੀ ਤਾਂ ਇਹ ਗੇਬੋ ਨੂੰ ਲੈਣ ਲੱਗ ਗਿਆ।
ਉਹ ਬਸ ਆਉਂਦੇ ਆਉਂਦੇ ਪਹਿਲਾਂ ਮੋਟਰਸਾਈਕਲ ਤੇ ਚੜ ਗਈ ਯਾਰ, ਇੰਨੇ ਜੇ ਲੋਕਾਂ ਨੇ ਪੇੜ ਬਣਾ ਲਿਆ, ਦੱਸ ਕੀ ਹੈ, ਚੜੇ ਜਾਂਦਾ ਮੋਟਰਸਾਈਕਲ ਤੇ ਬੰਦਾ, ਜਾੜ ਦੁਖਦੀ ਹੈ ਕਹਿੰਦੀ ਮੇਰੀ, ਅੱਡੇ ਤੇ ਬੈਠੀ ਦੀ ਮਾਂ, ਮਾਂ ਕਿੱਧਰ ਭਾਬੀ ਬੈਠੀ ਆ ਤੂੰ?
ਉਹ ਕਹਿੰਦੀ ਮੈਂ ਤਾਂ ਭਾਈ ਦਵਾਈ ਲੈਣ ਜਾਂਦੀ ਸੀ, ਡੀਕਦੀ ਸੀ ਕਿਸੇ ਨੂੰ, ਬੱਸ ਬੁੱਸ ਨੂੰ, ਬੱਸ ਆਈ ਨਹੀਂ।
ਅੱਛਾ।
ਚੱਲ ਮੈਂ ਕਿਹਾ
ਲੈ ਆ ਤਾਇਆ ਵੀ ਆ ਗਿਆ ਮੇਰਾ।
ਕੀ ਗੱਲ ਹੋ ਗਈ ਭਤੀਜਾ?
ਉਹ ਪਤਾ ਨਹੀਂ ਤਾਇਆ, ਆ ਬਾਪੂ ਆਕੜੀ ਫਿਰਦਾ ਤਾਇਆ।
ਮੇਰੀ ਗੱਲ ਸੁਣ ਲੈ, ਇਹਨੂੰ ਵਧੀਆ ਸ਼ੱਕਰ ਰੁਪਈਏ ਲੈ ਜੀ, ਜੇ ਕਿਤੇ ਸ਼ੱਕਰ ਤਾਂ ਨਹੀਂ ਖੰਡ ਖੁੰਡ ਲੈ ਹੈਗੇ।
ਕਿਹੜੀ?
ਉਹ ਇਹ ਮੇਰੀ ਗੱਲ ਸੁਣ ਲੈ।
ਹਾਂ।
ਆ ਜਾ ਤੂੰ ਵੀ ਬਹਿ ਜਾ, ਆ ਜਾ ਆ ਜਾ।
ਇਹ ਜੱਟ ਦੀ ਰੀਸ ਕਰਦਾ, ਮੇਰੇ ਵਾਲੀ ਰੀਸ, ਠੀਕ ਹੈ?
ਅੱਛਾ।
ਕੋਈ ਗੱਲਬਾਤ ਹੁੰਦੀ ਹੈ, ਭੇਜਿਆ ਦਾ ਜੀਰੀ ਵਾਲਿਆਂ ਨੂੰ ਪੁੱਛਣਾ ਵੀ ਜੀਰੀ ਦੇਖ ਕੇ ਆ, ਫਿਰਦਾ ਦਵਾਈਆਂ ਦਵਾਉਂਦਾ ਕਿਸੇ ਨੂੰ। ਉਹ ਗਾਹਾਂ ਸਾਡੇ ਵਾਲੇ ਹੈਰੀ ਨੇ ਦੇਖ ਲਿਆ। ਉਹਨੇ ਆ ਕੇ ਦੱਸਦਾ ਉਹਦੀ ਮੰਮੀ ਨੂੰ, ਉਹ ਕਿੱਥੇ ਚੱਲਦੀ ਇੰਨੀ ਗੱਲ, ਉਹਦਾ ਫਟਣ ਵਾਲੀ ਹੋ ਗਈ, ਪੜਾਕਾ ਪੈਣ ਵਾਲਾ ਹੋ ਗਿਆ। ਤੂੰ ਪਤੰਦਰਾ ਆਪਦੇ ਭਾਈ ਨੂੰ ਕਹਦੇ ਵੀ ਵਿਹਲਾ ਫਿਰਦਾ ਇਹ, ਪਾਈ ਚਿੱਟੇ ਕੱਪੜੇ, ਵੀ ਤੂੰ ਅੱਜ ਦਵਾਈ ਦਵਾ ਲਿਆ ਚੱਲ ਜੀ।
ਜੇ ਪਾਈ ਲਵੇ ਹੁੰਦਾ ਫਿਰ ਇਹ ਕਹਿੰਦਾ ਮੈਂ ਹੈਂ?
ਤੈਂ ਕਿਉਂ ਪੰਗਾ ਲੈਤਾ ਸੀਗਾ?
ਜਦੋਂ ਹੱਥੇ ਦੇ ਤਾਂ ਸੜਕ ਤੇ, ਪਰ ਦੱਸ ਫਿਰ ਚੜੀਏ ਨਾ ਯਾਰ।
ਓਏ
ਫਿਰ ਕੀ ਕਰੇ ਬੰਦਾ ਜਦੋਂ ਦਵਾਈ ਦਵਾਉਣ ਲੱਗ ਗਿਆ, ਫਿਰ ਕੀ ਹੈ, ਚੱਲ ਫਰਕ ਭੋਰ ਲਿਆ।
ਇਹ ਬੁੜੀਆਂ ਨੂੰ ਕਹਿ ਕੇ ਦੇਖ, ਉਹ ਬੈਠੀ ਐ, ਕਹਿ ਕੇ ਦੇਖ ਉਹਨੂੰ।
ਬੁੜੀਆਂ ਨੂੰ ਕੀ ਕਹੀਏ ਯਾਰ?
ਹਾਂ।
ਤੂੰ ਤਾਂ ਬੁੜੀਆਂ ਤੇ ਆ ਚੜਦਾ ਬਿੰਦਕ ਪਿੱਛੋਂ।
ਬਾਈ ਤੈਂ ਮੈਨੂੰ ਤੂੰ ਐ ਦੱਸ, ਤੈਂ ਕਿੰਨੇ ਬੁੜੇ ਛੇੜੇ ਨੇ?
ਆਹੋ।
ਬਹੁਤ ਬੁੜੀਆਂ ਛੇੜੀਆਂ ਨੇ।
ਓਏ ਯਾਰ, ਸੜਿਆਂ ਨੂੰ ਤਾਂ ਇਹਦਾ ਲਾਇਸੈਂਸ ਬਣਿਆ ਹੋਇਆ, ਕੋਈ ਨਹੀਂ ਹੁੰਦਾ ਕਹਿੰਦਾ ਹੈਗਾ।
ਆਪਦਣੀਆਂ ਦਾ ਭੁੱਲ ਜਾ ਆਪ। ਓਏ ਆਪਦੀਆਂ ਦਾ ਹੱਥਾਂ 'ਚ, ਦੂਏ ਦੀਆਂ ਕੱਛਾਂ 'ਚ ਆਇਆ ਰੱਖਿਆ ਕਰ ਤੂੰ ਤਾਂ ਵੀ।
ਹਾਂ, ਚੱਲ ਕੋਈ ਨਾ, ਤੇਰੀਆਂ ਕੱਸਾਂ 'ਚ ਲੈ ਕੇ ਦੇਖ ਲੈ, ਉਹ ਕਰਕੇ ਕਰਤੀਆਂ ਸਾਰੀਆਂ ਨੰਗੀਆਂ।
ਹਾਂ ਹਾਂ, ਉਹ ਕਰਤੀਆਂ, ਮੇਰਾ ਕੀ ਲਊਗਾ ਭੈਣ ਚ ਦਾ ਵੀ ਆਪਦੀ ਹੈ।
ਹਾਂ,
ਅੱਧੀ ਲੰਘ ਗਈ, ਅੱਧੀ ਰਹਿ ਗਈ।
ਤੈਨੂੰ ਪਤਾ ਨਹੀਂ ਵੀ ਤੇਰੇ ਭਾਈ ਨਾਲ ਮਾੜੀ ਮੋਟੀ ਹੱਸ ਮਖੌਲ ਕਰ ਲੈਂਦੀ ਹੈ, ਖੇਲ ਕਰ ਲੈਂਦੀ ਹੈ, ਖੇਲ ਲੈਂਦੀ ਹੈ ਮਾੜਾ ਮੋਟਾ, ਤੂੰ ਵਿੱਚ ਕਿਉਂ ਉਹਨੂੰ ਬਿਠਾਉਣਾ ਹੈ?
ਉਹ ਚੱਲ ਤਾਇਆ ਛੱਡ।
ਉਹ ਮੈਂ ਕਾਹਨੂੰ ਬਿਠਾਉਣਾ?
ਮੈਂ ਤੇਰੇ ਲਈ ਨੂੰ ਕਦੇ ਆਖਿਆ ਵੀ ਚੱਲ ਮੈਂ ਦਵਾਈ ਦਵਾ ਕੇ ਲਿਆਵਾਂ?
ਉਹ ਮੈਂ ਕਾਹਨੂੰ ਬਿਠਾਉਣਾ, ਬਸ ਬੈਠ ਗਈ ਹੁਣ ਯਾਰ।
ਮਰੀ ਜਾਂਦਾ, ਲੈ ਲੈ ਡੋਕੇ ਫਿਰ।
ਮੈਂ ਉਹ ਮੈਨੂੰ ਪਤਾ ਤੇ ਵੀ ਐ
ਤੇਰੇ ਬੱਖੀਆਂ ਚ ਲਾਉਂਦਾ ਮੁੰਡਾ ਉਹ।
ਉਹ ਮੈਨੂੰ ਪਤਾ ਵੀ ਲੋਕ ਚੱਕ ਦੇਖ ਲੈ ਪੱਥਰਾਂ ਨੂੰ ਪਾੜ ਦਿੰਦੇ ਨੇ, ਪਤਾ ਵੀ ਧੀ ਚੋਦਾ ਵੀ ਘਰ ਪਾੜ ਦੇਣਗੇ ਸਾਡਾ ਯਾਰ।
ਪੱਥਰਾਂ ਨੂੰ ਪਾੜ।
ਓਏ ਚੱਲ ਤਾਇਆ ਛੱਡ ਪੱਥਰਾਂ ਪੁੱਥਰਾਂ ਨੂੰ, ਤੁਸੀਂ ਮੈਨੂੰ ਐ ਦੱਸੋ ਕੋਈ ਗੱਲ, ਕੋਈ ਸੁਣਾਓ ਕੋਈ।
ਗੱਲ ਕੀ ਹੈ, ਗੱਲ ਕੀ ਸੁਣਾਈਏ ਯਾਰ?
ਹਾਂ,
ਗੱਲ ਤਾਂ ਬਸ ਹੁਣ ਵਿੱਚੇ ਰਹਿ ਗਈ ਹੁਣ।
ਬਸ ਹੁਣ ਕਰੇ, ਹੁਣ ਇਸ ਤੋਂ ਬਾਅਦ ਕੁੜੀਆਂ ਨੂੰ ਫੋਨ ਕਰਤਾ ਉਹਨੇ, ਕਹਿੰਦੀ ਕੁੜੀਆਂ ਆਉਣਗੀਆਂ, ਫਿਰ ਹੋਰ ਇਹਦੀ ਦਾੜੀ ਪੱਟਣਗੇ।
ਹਾਂ, ਕਿਵੇਂ ਤਾਇਆ ਫਿਰ?
ਹੁਣ ਬੋਲ।
ਮੈਂ ਤਾਂ ਹੁਣ 3-4 ਦਿਨ ਭਾਈ ਮੈਂ ਤਾਂ ਬਾਹਰ ਜਾਣਾ, ਹਜ਼ੂਰ ਸਾਹਿਬ ਕੰਨੀ ਦੇ ਕੇ ਆਉਣਾ ਗੇੜਾ ਮੈਂ ਤਾਂ ਹੁਣ।
ਹੁਣ ਮੈਂ ਤਾਂ ਆਪ ਜਾਂਦਾ ਭਈ ਕਿਧਰੇ ਪਾਸੇ ਫਿਰ।
ਤੈਨੂੰ ਕੀ ਡਰ ਹੈ ਤਾਇਆ?
ਆਹੋ, ਤੂੰ ਭੱਗ ਜਾਏਗਾ।
ਹੈਂ,
ਹਾਂ, ਭੱਗ ਜਾਏਗਾ ਹਜ਼ੂਰ ਸਾਹਿਬ ਕੰਨੀ ਤੂੰ।
ਤੈਂ ਛੇੜੀ ਹੈ ਗੇਬੋ ਛੇੜੀ ਹੈ?
ਹਾਂ,
ਛੇੜੀ ਤਾਂ ਕਰੂੰਗਾ ਮੈਂ, ਜੇ ਛੇੜਦਾ ਫਿਰ ਤਾਂ ਫਿਰ ਕਮੇ ਨਾ ਬਣ ਜਾਂਦਾ।
ਹਾਂ, ਫਿਰ ਕੀ ਹੋਇਆ? ਅੱਛਾ,
ਛੇੜੀ ਛੂੜੀ ਕਾਹਨੂੰ ਐ?
ਉਹ ਤੇਰੇ ਨਾਲ ਵੀ ਗੱਲਬਾਤ ਹੈ ਕਿ ਬੋਦੀ ਓਏ?
ਦੱਸ ਦੇ।
ਗੱਲਬਾਤ ਤਾਂ ਕਰੂੰਗਾ ਮੇਰੇ ਨਾਲ ਤਾਂ ਊਂ ਚੜ ਗਈ, ਤੁਸੀਂ ਨੇ ਇਹੀ ਖੇਡ ਖੇਡ ਬਣਾ ਰੱਖਿਆ ਯਾਰ।
ਐ ਚੜਨ ਨੂੰ ਅਮਰਵੇਲ ਹੈ, ਉਹ ਵੀ ਉਹ ਤੇ ਚੜ ਗਈ ਦਰਖਤ ਤੇ।
ਹਾਂ,
ਓਏ ਅਮਰਵੇਲ ਵਾਲੀ ਛੱਡ ਯਾਰ ਤੂੰ, ਅਮਰਵੇਲ ਤਾਂ ਦਫ਼ਤਰ ਤੇ ਚੜ੍ਹਦੀ ਤਾਂ ਮੋਟਰਸਾਈਕਲ ਤੇ ਥੋੜੀ ਚੜ੍ਹਦੀ ਹੈ।
ਮੇਰੀ ਗੱਲ ਸੁਣ ਲੈ, ਬਾਕੀ ਸਾਰੀ ਗੱਲ ਮੈਂ ਝੱਲ ਲੂੰਗਾ, ਠੀਕ ਹੈ?
ਮੈਨੂੰ ਦੱਸ
ਕਦੇ ਅੱਜ ਤੋਂ ਬਾਅਦ ਗਿੱਬ ਨਹੀਂ ਝੱਕਣਾ ਵੀ ਨਹੀਂ ਹੈਗਾ, ਫਿਰ ਕਹੇਗਾ ਟੰਗਾਂ ਤੇਰੀਆਂ ਮੈਂ ਤੋੜ ਦੂੰ, ਤੇਰੇ ਲਈ ਤਾਂ ਬਾਅਦ ਚ ਤੋੜੂਗੀ।
ਮੇਰੀ ਗੱਲ ਸੁਣ ਤਾਇਆ, ਛੇੜੀ ਛੁੜੀ ਤਾਂ ਨਹੀਂ ਤੈਂ?
ਹਾਂ, ਓਏ ਆਪੇ ਛੇੜੀ ਗਈ ਫਿਰ, ਮੈਂ ਤਾਂ ਹੁਣ ਕੀ ਕਰਾਂ ਫਿਰ, ਜਦੋਂ ਹੱਥ ਜੇ ਲਾਈ ਗਈ ਫਿਰ ਹੁਣ ਮੈਂ ਕੀ ਕਰਾਂ?
ਅੱਛਾ, ਕਿਵੇਂ ਹੱਥ ਤੁਸੀਂ ਕਿਵੇਂ ਲਾਏ ਫਿਰ?
ਬਸ ਐਂ ਇੱਥੇ ਐਂ ਜੇ ਕਰੀ ਗਈ ਐਂ ਜੇ, ਫਿਰ ਐਂ ਜਦੋਂ ਪਰੇ ਉਖਲੀ ਜਾ ਜਾ ਕਰਿਆ, ਉੱਤੇ ਵੱਜਿਆ ਕਰਿਆ ਕੀ ਦੱਸ ਫਿਰ ਮੈਂ ਕੀ ਕਰਾਂ?
ਅੱਛਾ,
ਮੈਂ ਛੇੜੀ ਐ, ਉਹ ਤਾਂ ਆਪਦੇ ਆਪ ਡਿੱਗਦੀ ਐ ਯਾਰ।
ਆਹ ਚੀਜ਼ਾਂ ਨੇ ਪੱਟਿਆ ਹੋਇਆ ਹੈ। ਓਏ ਤੂੰ ਸਾਲਿਆ ਆਪਦੇ ਲਈ ਨੂੰ ਬਿਠਾ ਕੇ ਦੋ ਗੇੜੇ ਦੇ ਲੈ ਇੱਥੇ ਖੇਤ, ਉਹ ਵੱਜੂਗੀ।
ਓਏ ਉਹਨੂੰ ਢੋਲ ਨੂੰ ਕੌਣ ਬਿਠਿਆ ਵੇ, ਉਹਦਾ ਢੋਲ ਹੋ ਰਿਹਾ, ਪਾਣੀ ਵਾਲਾ ਢੋਲ ਹੈ।
ਕਿਉਂ ਢੋਲ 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 ਲਾ ਰੱਖੀ ਐ ਤੂੰ?
ਲੈ
ਗੇਬੋ ਤਾਂ ਸੋਹਣੀ ਤਾਂ ਦੇਖ ਲੈ ਕਿੰਨੀ ਸੋਹਣੀ ਹੈ ਗੇਬੋ ਐ, ਕਿਉਂ
ਹਾਂ
ਹਾਂ,
ਟਰਾਈ ਨਹੀਂ ਮਾਰੂ ਇਹ?
ਹਾਂ, ਉਹ ਤਾਂ ਪਈ ਐ 14ਵੀਂ ਦੇ ਚੰਦ ਵਰਗੀ ਯਾਰ, ਉਹ ਪਈ ਐ ਕਾਲੇ ਤਵੇ ਵਰਗੀ।
ਚੱਲ ਉਹੀ ਪਟਾਊ ਤੇਰੀ ਦਾੜੀ।
14ਵੀਂ ਦਾ ਚੰਦੇ ਕਰਾਊ ਤੇਰਾ ਤੇ 15ਵੀਂ ਦਾ ਚੰਦ।
ਹਾਂ, ਉਹ ਕਾਲੇ ਤਵੇ ਵਰਗੀ ਪਈ ਹੈ, ਕਿੱਥੇ ਕਰੀਸ ਉਹਦੀ।
ਠੀਕ ਹੈ। ਹਾਂ, ਵਰਗੀ ਪਈ ਆ, ਨਾਲੇ ਹੋਰ ਪਈ ਆ ਉਹ।
ਹਾਂ, ਚੱਲ ਤੂੰ ਲਈ ਜੇ ਤੈਨੂੰ ਲੋੜ ਹੈ ਫਿਰ।
ਉਹ ਚੱਲ ਤਾਇਆ, ਤੂੰ ਕੰਮ ਕਰ ਲੈ ਆਪਦਾ ਉੱਥੇ ਜਾ ਕੇ
ਉਹ ਚੱਲ
ਆਹੋ, ਜਾ ਆਪਦਾ
ਜਵਾਕ ਨਾਲ।
ਇਹਦਾ ਖਾਊਗਾ ਥਾਪੜੇ, ਪਤਾ ਮੁੰਡੇ ਤੋਂ ਖਾਊਗਾ, ਮੁੰਡਾ ਕੁੱਟੂ ਤੈਨੂੰ, ਉਹ ਬੱਖੀਆਂ ਕੁੱਟੂ ਤੇਰੀਆਂ।
ਕੰਮ ਕਰ। ਤੂੰ ਇਹੀ ਮੁਸਕਾ। ਉਹ ਚੱਲ ਮੁੰਡੇ ਨੂੰ ਗਾਹਾਂ ਹੋਰ ਕੁੱਟ ਦੂਗਾ ਕੋਈ, ਬਾਰੀ ਹੈ ਤਾਂ ਆਪੋ ਆਪਦੀ।
ਚੱਲ ਤਾਇਆ, ਮੇਰੀ ਗੱਲ ਸੁਣ, ਫਿਰ ਕੀ ਕਹਿੰਦੀ?
ਬਸ ਕਹਿੰਦੀ ਚੱਲ ਇੱਧਰ ਵਗ ਚੱਲਦੇ ਆ ਫੋਰਾਂ ਪਰ।
ਪੂਰਾ ਪੂਰਾ।
ਹੋਰ ਇਤਨੇ ਇਹਨੇ ਦੇਖ ਲਿਆ, ਮੈਂ ਚੱਲਾਂ ਕਰੀ ਵਗ ਚੱਲਦੇ ਆ, ਮੈਂ ਕੱਟ ਰਹੀ ਹੁਣੀ ਰਾਂਦ ਕੰਜਰ ਦੀ ਕਾਲੋ ਜੀ ਦੀ। ਜਦੋਂ ਉਰੇ ਆਏ ਤੀ ਚੋਦੀ ਮੂਰੇ ਖੜੀ ਹੈ।
ਤਾਇਆ। ਅੱਛਾ, ਤੁਹਾਡੀ ਭੈਣ ਫਿਰ ਤਾਂ ਕਾਟੋ ਕਲੇਸ਼ ਛਿੜ ਗਿਆ ਉਹਨਾਂ।
ਹਾਂ, ਜਮੀ ਛਾਪਾ ਛੱਡ।
ਮੇਰੀ ਗੱਲ ਸੁਣ ਲੈ ਭਰਜਾਈ, ਤੈਨੂੰ ਇੰਨਾ ਕਿਉਂ ਤੁਸੀਂ ਨੇ ਬਖੂਦੜਾ ਵਧਾਇਆ ਹੈ?
ਹਾਂ ਸੁਣਾ।
ਕਿੱਡੀ ਕੁ ਗੱਲ ਹੋ ਗਈ ਤੀ ਜੇ ਦਵਾਈ ਦਵਾ ਲਿਆ ਮੋਟਰਸਾਈਕਲ ਤੇ ਲਿਜਾ ਕੇ? ਤੈਂ ਕੁੜੀਆਂ ਕੋਲੇ ਫੋਨ ਮਾਰਿਆ, ਪ੍ਰਾਹੁਣਿਆਂ ਕੋਲੇ ਫੋਨ ਮਾਰਿਆ, ਮੇਰੀਆਂ ਭੈਣਾਂ ਕੋਲੇ ਫੋਨ ਮਾਰਿਆ, ਐਂ ਕਰਦੇ ਨੇ ਲੱਛਣ ਕਰਦੇ ਨੇ ਇਹ।
ਫਿਰ ਹੁਣ ਜਾਂ ਤੁਸੀਂ ਤਾਂ ਹੁਣ ਜੇ ਤੁਸੀਂ ਇੰਨਾ ਤੰਗ ਕਰਦੇ ਫੋਨ ਤਾਂ ਫਿਰ ਮੈਂ ਕਰੂੰਗੀ ਉਹ।
ਅਸੀਂ ਕੀ ਲੱਛਣ ਕਰਦੇ ਹਾਂ ਭਲਾ? ਮੇਰੀ ਗੱਲ ਸੁਣ ਲੈ, ਮੇਰਾ ਲਾਂਭਾ ਕਦੇ ਆਇਆ ਤੈਨੂੰ? ਉਹ ਤਾਂ ਚੱਲ ਉਹਨੇ ਕਹੇ ਤਾਂ ਹੁਣ ਉਹਨੂੰ ਗੁਆਂਢਣ ਨੂੰ ਅਸੀਂ ਜਵਾਬ ਨਹੀਂ ਦੇ ਸਕਦੇ ਨਾ ਵੀ ਭਾਈ ਮੈਨੂੰ ਦਵਾਈ ਦਵਾ ਲਿਓ, ਵੀ ਸਵੇਰ ਨੂੰ ਤੂੰ ਹੀ ਕਹਿੰਦੀ ਵੀ ਭਾਈ ਉਹਨੂੰ ਦਵਾਈ ਦਵਾ ਲਿਓ, ਕਿੱਡੀ ਕੁ ਗੱਲ ਹੈ।
ਕਰੇ ਤਾਂ ਮੈਂ ਰਹਿੰਦੀ ਹਾਂ, ਲਾਮੇ ਤਾਂ ਤੁਹਾਡੇ ਮੈਨੂੰ ਆਉਂਦੇ ਨੇ।
ਲਾਂਭੇ ਤਾਂ ਆਉਂਦੇ ਨੇ, ਸਮਝਾ ਵੀ ਸਕਦੇ ਆ, ਲੜਨ ਨਾਲ ਥੋੜੀ ਲਾਂਭੇ ਹੁੰਦੇ ਨੇ।
ਫਿਰ ਹੁਣ ਮੈਂ ਕੁੜੀਆਂ ਨੂੰ ਨਹੀਂ ਕਹੂੰਗੀ, ਕੀ ਕਰੂੰਗੀ ਮੈਂ?
ਨਹੀਂ, ਉਹਨੂੰ ਇੱਕ ਵਾਰ ਆਪਾਂ ਸਮਝਾਉਂਦੇ, ਆਪਾਂ ਸਾਰੀ ਬੇ ਕੇ ਸਮਝਾਉਂਦੇ, ਹੇਰੀ ਤੋਂ ਕਹਾਉਂਦੇ, ਹੇਰੀ ਕਹਿੰਦਾ ਆਪਣੇ ਡੈਡੀ ਨੂੰ।
ਉਹ ਤਾਈ ਕਿਉਂ ਯਾਰ ਸੰਗ ਸ਼ਰਮ ਲਾਈ ਆ ਮਾਤਾ ਤੈਂ ਕਿਉਂ ਸੰਗ ਸ਼ਰਮ ਲਾਈ ਆ?
ਹਾਂ,
ਮਾੜਾ ਮੋਟਾ ਦੇਖ ਲਿਆ ਕਰਦੇ ਨਾ ਗਵਾਂਢੀ ਕੀ ਕਹਿੰਦੇ ਹੋਣਗੇ ਆਪਾਂ ਨੂੰ ਦੇਖ ਕੇ।
ਗਵਾਂਢੀ ਕਹਿਣਗੇ ਨਹੀਂ ਇਹਨਾਂ ਨੇ ਅੰਤ ਚੱਕੀ ਪਈ ਐ, ਤੇਰੇ ਤਾਏ ਨੇ ਵੀ ਤੇਰੇ ਬਾਪ ਨੇ ਵੀ।
ਆਹੋ, ਤੈਨੂੰ ਗੱਲ ਸੁਣਾ, ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ। ਮੈਂ ਸਮਝਾਇਆ ਗੇਬੂ ਨੂੰ ਵੀ ਜਾ ਕੇ ਆਇਆ ਸੀ, ਹੁਣ ਜਾ ਕੇ ਆਇਆ ਮੈਂ ਕਹਿ ਕੇ ਆਇਆ ਉਹਨਾਂ ਨੂੰ ਵੀ ਜਦ ਰੱਖਣੀ ਸਾਂਝ ਪਿਆਰ ਰੱਖਣਾ ਤਾਂ ਮੇਰੇ ਤਾਏ ਨਾਲ ਰੱਖਣੀ, ਮੇਰੇ ਬਾਪ ਦੇ ਲਵੇ ਲੱਗਣ ਦੀ
ਅੱਛਾ।
ਦੇਖ ਅੱਗੇ ਉਹ ਕਿੰਨੀ ਵਿਚਾਰੀ ਤੈਨੂੰ ਕੋਈ ਤੰਗ ਗਲਤ ਬੋਲੀ ਹੈ?
ਕੋਈ ਲੋੜ ਨਹੀਂ ਹੈਗੀ।
ਉਹ ਵਿਚਾਰੀ ਉਹ ਤਾਂ ਜਮੀ ਨਹੀਂ ਕਿਸੇ ਨੂੰ ਕੁਛ ਕਹਿੰਦੀ ਹੈਗੀ ਯਾਰ।
ਮੈਨੂੰ ਪਤਾ ਮੈਂ ਜਾ ਆਇਆ ਉਹਦੇ ਲਵੇ, ਠੀਕ ਹੈ।
ਆ
ਹਾਂ,
ਕੀ ਹੋ ਰਿਹਾ ਯਾਰ?
ਹੋ ਰਿਹਾ ਕੀ ਹੈ? ਤੇਰੇ ਕੰਡੇ ਬੀਜੇ ਹੋਏ ਨੇ।
ਹੋ ਰਿਹਾ ਕੀ ਆ? ਮਕਲਾਵਾ ਹੋ ਰਿਹਾ ਤੈਨੂੰ ਮਣੇ ਵਿੱਚ ਅਕਲ ਉਕਲ ਨਹੀਂ ਹੈਗੀ ਯਾਰ।
ਓਏ ਅਕਲ ਨੂੰ ਕੀ ਫਾਂਸੀ ਆ ਗਈ, ਗੋਲਾ ਡਿੱਗਿਆ ਕੁੜੀ ਚੋਦ ਐਡਾ ਕੀ।
ਹਾਂ, ਗੋਲਾ ਹੀ ਡਿੱਗਿਆ ਤੈਨੂੰ ਭੈਣੇ ਜਲੂਸ ਕੱਢ ਰਿਹਾ ਪਿੰਡ ਚ, ਥਾਂ ਥਾਂ ਗੱਲ ਉੱਡੀ ਪਈ ਆ ਭੈਣ, ਮੂੰਹ ਚੱਕ ਕੇ ਲੰਘਣਾ ਪੈਂਦਾ ਜਿੱਥੋਂ ਹੀ ਲੰਘਦਾ ਮੈਂ ਆਦਾ।
ਉਹ ਕੋਈ ਗੱਲ ਨਹੀਂ ਨਾ, ਤਾਂ ਦੱਸ ਤੂੰ ਮੇਰੇ ਤੇ ਉੱਤੇ ਸਿਰ ਤੇ ਚੜ ਰਿਹਾ ਤੂੰ, ਬਾਪ ਐਡਾ ਟਰਾਲਾ ਹੈ, ਸਾਰਾ ਟੱਬਰ ਮੇਰੇ ਸਿਰ ਤੇ ਚੜ ਰਿਹਾ ਦੱਸ।
ਹਾਂ, ਜਦ ਲੱਛਣ ਇੰਨਾ ਜੇ ਕਰੂਗਾ ਫਿਰ ਤਾਂ ਸਾਰੇ ਹੀ ਕਹਿਣਗੇ ਟਰਾਲਾ ਬਣਾ ਰੱਖਿਆ ਟਰਾਲਾ ਕੀ।
ਹਾਂ, ਟਰਾਲਾ ਬਣਾ ਰੱਖਿਆ ਬਾਪ ਇਹ। ਹਾਂ, ਮੇਰੀ ਗੱਲ ਸੁਣਦਾ ਨਾਲੇ ਕੰਨ ਖੋਲ ਕੇ।
ਹਾਂ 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 ਹਾਂ, ਤੂੰ ਸੁਣਾ ਦੇ ਯਾਰ ਪਹਿਲਾਂ।
ਹਾਂ, ਤੇਰੇ ਚਾਚੇ ਨੂੰ ਵੀ ਸੁਣਾ ਦੇ, ਤੇਰੀ ਮੰਮੀ ਨੂੰ ਵੀ ਸੁਣਾ ਦੇ, ਠੀਕ ਹੈ?
ਆਹ ਖੜੇ ਨੇ ਸਾਹਮਣੇ, ਸੁਣਾ ਦੇ।
ਹਾਂ, ਜਿੰਨੀ ਵੀ ਮੇਰੀ ਜ਼ਮੀਨ ਹੈ ਕਿਸੇ ਸਾਲੇ ਨੂੰ ਝਾਕਣ ਨਹੀਂ ਦਿੰਦਾ, ਠੀਕ ਹੈ?
ਹਾਂ,
ਐਨ ਲਵਾਉਂਗਾ ਮੈਂ ਉਸ ਦੇ ਨਾਂ, ਆਪਣੇ ਬਾਬੇ ਸਮਾਧਾਂ ਦੇ ਨਾਂ ਲਵਾਉਂਗਾ। ਉੱਥੇ ਹੀ ਛਕਿਆ, ਉੱਥੇ ਉੱਥੇ ਹੀ ਛਕਿਆ ਕਰਾਂਗੇ, ਟਾਲੀ ਕਰਿਆ ਕਰਾਂਗੇ ਮੌਜ ਨਾਲ।
ਉਹ ਮੇਰੀ ਗੱਲ ਸੁਣ ਲੈ, ਉਹ ਤੇਰੀ ਕਿਹੜੀ ਜ਼ਮੀਨ ਹੈ? ਤੇਰੀ ਕਿਹੜੀ ਜ਼ਮੀਨ ਹੈ? ਵੱਡਾ ਮੈਂ ਆ, ਮੇਰੇ ਨਾਂ ਹੈ ਜ਼ਮੀਨ ਸਾਰੀ। ਹਾਂ, ਤੇਰੇ ਨਾਂ ਕੁਛ ਨਹੀਂ ਹੈਗਾ, ਵੱਡਾ ਮੈਂ ਆ, ਮੇਰੇ ਨਾਂ ਜ਼ਮੀਨ ਹੈ।
ਉਹ ਤੈਨੂੰ ਕੌਣ ਪੁੱਛਦਾ ਯਾਰ? ਉਹ ਤੈਨੂੰ ਤਾਂ ਇੱਕ ਤੈਨੂੰ ਤਾਂ ਵੱਡ ਪਣਾ ਦੇ ਰੱਖਿਆ ਹੈ।
ਉਹ ਹੈਲੋ, ਗੱਲ ਸੁਣੋ, ਤੁਸੀਂ ਸਾਲੇ ਜ਼ਮੀਨ ਦੇ ਸਾਲੇ ਲੱਗਦੇ ਹੋ।
ਹਾਂ,
ਸਾਰਾ ਦਿਨ ਮਿੱਟੀ ਨਾਲ ਤਾਂ ਮਿੱਟੀ ਮੈਂ ਹੁੰਦਾ, ਤੂੰ ਮੱਝੇ ਤੋਂ ਉਦੋਂ ਨਹੀਂ ਹਟਦਾ, ਇਹਦੇ ਭੈਣ ਇਚਨੇ ਵਿਚਨੇ ਨਹੀਂ ਪੂਰੇ ਹੁੰਦੇ ਸਾਰਾ ਦਿਨ।
ਪਹਿਲਾਂ ਆਹ ਦੇਖੋ, ਇਹ ਮਰੀ ਜਾਂਦਾ ਮਗ ਜਾ ਇਸ ਟਰੈਕਟਰ ਖੜਾ ਹੈ।
ਹਾਂ,
ਜੇ ਤੂੰ ਐਡਾ ਹੁੰਦਾ ਟਰੈਕਟਰ ਨਾ ਕਢਾ ਕੇ ਦਿੰਦਾ ਸਾਨੂੰ ਕਾਹਦੇ।
ਓਏ ਮੇਰੀ ਗੱਲ ਸੁਣ, ਚੁੱਪ ਕਰ।
ਚਲਾਇਆ ਕਦੇ ਚਲਾਇਆ, ਖੜੇ ਖੜੇ ਨੂੰ ਇਹ ਜਰ ਲੱਗੀ ਮਿੱਟੀ ਲੱਗ
ਚਲਾਉਣ ਤੋਂ ਪਹਿਲਾਂ ਦੇਖ, ਗੱਲ ਸੁਣ, ਕੱਦੂ ਕਰਿਆ ਆ, ਹੁਣ ਆਹ ਲਵਾ ਲਿਆ ਇੱਥੇ ਬੋਰ ਵਾਲਾ ਭੜੂਕਾ ਲਵਾ ਲਿਆ ਕਹੀ ਜਾਂਦਾ।
ਤੂੰ ਮੇਰੀ ਗੱਲ ਸੁਣ ਲੈ, ਮੈਂ ਛੜਾ ਬੰਦਾ, ਜ਼ਮੀਨ ਤਾਂ ਮੈਂ ਬਣਾਉਣੀ ਸੀਗੀ, ਜਿਹਦਾ ਬਣਾਉਣਾ ਤੂੰ ਐ ਵਿਆਹ ਵਰਿਆ। ਤੇਰੇ ਵਿਆਹ ਤੇ ਕਿੰਨੇ ਰੁਪਏ ਲਾਏ ਨੇ ਤੈਨੂੰ ਪਤਾ?
ਤੈਨੂੰ ਛੜੇ ਨੂੰ ਕੀ ਲੋੜ ਹੈ?
ਉਸ ਟਾਈਮ ਤੇ ਖਾੜਾ ਲਵਾਇਆ ਸੀ ਬਾਈ ਜੀ, ਤੇਰੇ ਵਿਆਹ ਤੇ ਖਾੜਾ ਲਵਾਇਆ ਸੀ ਉਸ ਟਾਈਮ ਤੇ ਖਾੜਾ। ਸਮਝ ਲੈ ਕਿੰਨੇ ਰੁਪਏ ਮੇਰੇ ਖਰਚ ਕਰੇ ਹੋਏ ਨੇ।
ਮੇਰਾ ਤਾਂ ਮੁੰਡਾ
ਮੈਂ ਤਾਂ ਆਪੇ ਕਰਕੇ ਖਾਣ ਵਾਲਾ, ਮੈਂ ਤੁਹਾਡੇ ਸਿਰ ਤੇ ਨਹੀਂ ਖਾਂਦਾ।
ਆਹੋ।
ਬਾਬੇ ਦੀ ਕਿਰਪਾ ਨਾਲ ਸਵੇਰੇ ਜਾਂਦਾ ਤਾਂ ਕਿਰਪਾ ਕਰਕੇ ਖਾਂਦਾ ਆ।
ਤੈਨੂੰ ਅਸੀਂ, ਤੂੰ ਜ਼ਮੀਨ ਕਹਿੰਦਾ, ਤੈਨੂੰ ਅਸੀਂ ਖੁੱਡ ਨਹੀਂ ਦਿੰਦੇ ਸੀ, ਬਾਹਰ ਵੀ ਕੱਢ ਦਾਂਗੇ।
ਐ ਸਾਲਾ ਕਿਹੜਾ ਬੋਲ ਜੂਗਾ?
ਆਏ ਬੋਲਣ ਨੂੰ ਤਾਂ ਬਥੇਰੇ ਨੇਗੇ। ਨਾਲੇ ਮੈਂ ਮਾੜੀ ਮੋਟੀ ਸੁਣਦਾ ਤੂੰ, ਤੈਨੂੰ ਕੀ ਲੋੜ ਸੀ ਫੋਨ ਕਰਨ ਦੀ ਰਿਸ਼ਤੇਦਾਰਾਂ ਚ, ਭੈਣ ਉਹਨਾਂ ਲਵੇ, ਭੂਆ ਉਹਨਾਂ ਲਵੇ?
ਫਿਰ ਹੋ ਤਾਂ ਮੈਂ ਕਰਨੀ ਆ ਜੀ ਫੋਨ।
ਘਰ ਦਾ ਪੜਦਾ ਘਰ ਤੇ।
ਹੁਣ ਬਸ ਟਿਕ ਜਾ, ਹੁਣ ਤਾਂ ਬਸ ਪੰਚਾਇਤ 'ਚ ਹੀ ਨਿਬੜੂ।
ਹੈਂ?